ਉਹ ਤੂੰ ਦੱਸ ਦੇ ਭੋਲੇ, ਇਹ ਨਹੀਂ ਬੋਲਦੀ ਮੈਨੂੰ ਲੱਗਦਾ। ਦੱਸ ਕੀ ਗੱਲ ਹੋਈ ਹੈ?
ਗੱਲ ਕੀ ਹੋਣੀ ਆ ਯਾਰ, ਮੈਨੂੰ ਤਾਂ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਇਹਨੇ।
ਕਿਉਂ ਓਏ?
ਫੋਟੋਆਂ ਵਾਇਰਲ ਕਰੀ ਫਿਰਦੀ ਆ।
ਦੂਜੀਆਂ?
ਉਹ ਨਹੀਂ ਯਾਰ, ਤੂੰ ਕੀ ਕਹੀ ਜਾਂਦਾ?
ਉਹ ਹੋਰ ਕਿਹੜੀਆਂ?
ਹੋਵੇ ਨਾ ਕਿਸੇ ਥਾਂ ਦੀ ਤੁੱਤੀ।
ਕੀ ਕਿਹਾ? ਨਾ ਤੂੰ ਲੁੱਚਾ, ਤੇਰੀ ਮਾਂ ਲੁੱਚੀ ਹੈ, ਤੇਰੀ ਮਾਂ ਦੀ ਵੀ ਮਾਂ ਲੁੱਚੀ।
ਉਹ ਮੈਂ ਤਾਂ ਤੈਨੂੰ ਐ ਕਹਿੰਦਾ ਸੀ ਵੀ ਤੁੱਤੀ।
ਇਹਦਾ ਲੈਣ ਦੇ ਪਤਾ ਹੈਗਾ ਕਿ ਨਹੀਂ ਇਹ ਮੈਂਬਰ?
ਕਿਹੜਾ ਹੈ?
ਭੋਲਾ ਬਾਈ ਮੈਂ ਤਾਂ।
ਆ ਜਾ ਭੋਲਿਆ।
ਆ ਗਿਆ ਯਾਰ।
ਕੀ ਹਾਲ ਆ?
ਠੀਕ ਆ ਹਾਲ ਚਾਲ, ਹੋਰ ਵਧੀਆ?
ਵਧੀਆ, ਠੀਕ ਹੈ। ਕੀ ਹੋ ਗਿਆ ਓਏ?
ਮੇਰੀ ਗੱਲ ਸੁਣ।
ਹਾਂ।
ਤੂੰ ਉਹਦੇ ਸਮਝਾਉਣ ਗਿਆ ਸੀ ਨਾ?
ਉਹਦੇ ਲੜ ਪਏ ਸੀ ਤੁਸੀਂ? ਹਾਂ ਹਾਂ।
ਦੋਨੇ ਜੀ ਲੜ ਪਏ ਸੀ ਅਸੀਂ।
ਹਾਂ।
ਠੀਕ ਹੈ।
ਹਾਂ।
ਤੂੰ ਮੇਰੇ 'ਚ ਗਲਤੀ ਕੱਢੀ ਸੀ ਦੇਖ।
ਹੂੰ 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 ਗਲਤੀ ਸੀਗੀ ਤੇਰੀ।
ਅੱਜ ਉਹਦੇ ਕੋਲ ਮੋਬਾਈਲ ਫੜਿਆ ਗਿਆ, ਹੁਣ ਦੱਸ ਕੀ 'ਚ ਗਲਤੀ ਹੈ?
ਮੇਰੀ ਗੱਲ ਸੁਣ।
ਹਾਂ।
ਇਹੋ ਜੀ ਗੱਲ ਨੂੰ ਨਹੀਂ ਕਰਦੇ ਹੁੰਦੇ, ਮੋਬਾਈਲ ਹੀ ਆ, ਕਿੱਡੀ ਗੱਲ ਹੋ ਗਈ।
ਐ ਕਿਵੇਂ ਯਾਰ, ਅੱਜ ਮੋਬਾਈਲ ਫੜਿਆ ਗਿਆ, ਕੱਲ ਨੂੰ ਉਹ ਫੜੀ ਗਈ ਕਿਸੇ ਨਾਲ, ਫੇਰ ਤੂੰ ਜ਼ਿੰਮੇਵਾਰ ਹੈਗਾ?
ਨਾ।
ਹਾਮੀ ਭਰ ਜਾ ਫੇਰ?
ਨਾ ਨਾ ਨਾ। ਇਹੋ ਜੀ ਗੱਲ ਐ ਨਹੀਂ ਕਰਦੇ ਹੁੰਦੇ, ਰੌਲਾ ਤਾਂ ਨਹੀਂ ਪਾਉਂਦਾ ਆਇਆ ਤੂੰ, ਕੋਈ ਬਾਹਲੀ ਵੱਡੀ ਗੱਲ ਨਹੀਂ ਫੋਨ।
ਤੇ ਤੂੰ ਹੋਰ ਕੀ ਏਦੂ ਘੱਟ ਗੱਲ ਹੋਊਗੀ ਹਲੇ?
ਓਏ ਕੋਈ ਨਹੀਂ, ਤੂੰ ਨੰਗੀ ਨਹੀਂ ਕਰਦੇ ਹੁੰਦੇ ਇਹੋ ਜੀ ਗੱਲ, ਦੱਬ ਕੇ ਰੱਖਦੇ, ਇੱਥੇ ਹੀ ਰੇਤਾ ਪਾ ਦੇ ਉੱਤੇ।
ਫੋਟੋਆਂ ਅੱਡ ਵਾਇਰਲ ਹੋ ਰਹੀਆਂ ਨੇ ਉਹਦੀਆਂ।
ਫਿਰ ਹੁਣ ਕੀ ਕਰੀਏ, ਸਰਪੰਚ ਕੋਲ ਚੱਲੀਏ?
ਤੂੰ ਦੇਖ, ਮੈਂ ਤਾਂ ਤੇਰੇ ਕੋਲ ਆਇਆ, ਤੂੰ ਸਮਝਾਉਣ ਆਇਆ ਸੀ।
ਆਪਾਂ ਚੱਲਦੇ ਆਂ।
ਤੂੰ ਮੈਨੂੰ ਕਹਿ ਕੇ ਗਿਆ, ਤੇਰੇ ਆਖੇ ਮੈਂ ਲੱਗਿਆ।
ਓਏ ਬਾਲਾ ਗੁੱਸਾ ਨਾ ਕਰ ਤੂੰ ਯਾਰ, ਪਹਿਲਾਂ ਠੰਡਾ ਹੋ, ਚਾਹ ਪਾਣੀ ਦੱਸ ਤੂੰ ਪਹਿਲਾਂ।
ਠੰਡਾ ਹੀ ਆ ਯਾਰ ਮੈਂ ਤਾਂ।
ਉਹ ਪਾਣੀ ਪੂਣੀ ਪਿਉਣਾ ਮੈਂ।
ਤੂੰ ਚੱਲ।
ਹਾਂ।
ਨਵੇੜਾ ਕਰਾ ਕੇ ਮੈਂ ਮਰਜ਼ੀ ਕਰਾ।
ਚੱਲ ਆਪਾਂ ਚੱਲਦੇ ਆਂ।
ਨਹੀਂ ਮੈਂ ਉਹਦੀਆਂ ਲੱਤਾਂ ਤੋੜ ਦੂੰ ਐਵੇਂ।
ਚੱਲ ਚੱਲ ਚੱਲ, ਆਪਾਂ ਸਰਪੰਚ ਕੋਲੇ ਚੱਲਦੇ ਆਂ।
ਟਿਕਦੀ ਨਹੀਂ ਯਾਰ ਇਹ।
ਆ ਗਿਆ।
4, 6, 8, 10, 5000, 2, 4, 6, 8, 10, 10,000, 10,000 ਤੇ 10,500 ਹਨਾ, ਤਾਂ ਘੱਟ ਨੇਗੇ। ਫਿਰ ਹੁਣ ਕੀ ਕਰਾਂ? ਖਾਤੇ 'ਚ ਤਾਂ ਮੈਂ ਸਾਰੇ ਕਢਾ ਲਏ, ਇੰਨੇ ਕੁ ਤਾਂ ਫਿਰ ਘੱਟ ਰਹਿਣਗੇ। ਮੈਂ ਤਾਂ ਉਹਨੂੰ ਕਿਹਾ ਵੀ ਸਾਲ ਦੀ ਫੀਸ ਭਰਾਂਗੇ। ਹੁਣ ਨਾ ਮੈਨੂੰ ਮਰਨੇ ਨੇ ਐਂ ਦੱਸਿਆ ਵੀ ਫੀਸ ਕਿੰਨੀ ਹੈਗੀ, ਨਹੀਂ ਮੈਂ ਸਾਰੀ ਨਾ ਭਰ ਦਿੰਦੀ। ਇਹ ਤਾਂ ਮੰਗੂੰਗੀ ਤਾਂ ਕੀ ਕਰਾਂ ਹੁਣ?
ਯਾਰਾਂ ਦਾ ਟਰੱਕ ਬੱਲੀਏ ਬੀਟੀ ਰੋਡ ਤੇ।
10। ਕਿੱਧਰ ਜਾਂਦੇ ਹੋ ਜੀ?
ਮੈਂ ਤਾਂ ਇੱਥੇ ਹੀ ਜਾਂਦਾ ਸੀ।
ਅੱਛਾ, ਮੈਂ ਕਰਦੀ ਆ, ਆਹ ਪੈਸੇ ਮੈਂ ਬੈਂਕ 'ਚ ਹੀ ਰੱਖ ਦਿੰਨੀ ਆ ਹਨਾ, ਇਹਨੂੰ ਚੈਨੀ ਕਰਾ ਦੂੰਗੀ, 5000 ਹੀ ਘੱਟ ਹੈ। ਅਗਲੇ ਮਹੀਨੇ ਜਦੋਂ ਮਿਲ ਗਏ 5000 ਹਨਾ, ਫਿਰ ਮੈਂ ਮੰਮੀ ਤੋਂ ਮੰਗ ਲੂੰਗੀ ਮੇਰੀ ਤੋਂ, ਫਿਰ ਇਹਨੂੰ ਕਰਾ ਦੂੰਗੀ ਚੈਨੀ।
ਕੀ ਹੋ ਗਿਆ?
ਕੁਛ ਨਹੀਂ ਜੀ, ਉਹ ਤਾਂ ਮੈਂ ਪੈਸੇ ਗਿਣੀ ਜਾਂਦੀ ਸੀ।
ਟੈਨਸ਼ਨ ਜੀ ਚ ਕਾਹਤੋਂ ਬੈਠੀ ਸੀ?
ਟੈਨਸ਼ਨ ਦੀ ਚ ਮੈਂ ਤਾਂ ਬੈਠੀ ਸੀਗੀ, ਉਹ ਮੇਰੇ ਕੋਲ 5000 ਘੱਟ ਹੈਗਾ, ਅਗਲੇ ਮਹੀਨੇ ਤੁਹਾਡਾ ਜਨਮ ਦਿਨ ਨਹੀਂ ਆ ਰਿਹਾ।
ਹਾਂ ਹਾਂ ਹਨਾ, ਆ ਗੁਗਲੂ ਮੁਗਲੂ ਤੈਨੂੰ ਯਾਦ ਆ ਮੇਰਾ ਜਨਮ ਦਿਨ ਹੈ?
ਜ਼ਿਆਦਾ ਮੈਨੂੰ ਜ਼ਿਆਦਾ। ਮੈਂ ਤਾਂ ਐਂ ਕਹਿੰਦੀ ਸੀਗੀ, ਮੈਂ ਤੁਹਾਨੂੰ ਵਿੱਚ ਇੰਨੀ ਨਾ ਕਰਾ ਦਾਂ ਹਨਾ ਐਤਕੀ।
ਅੱਛਾ।
ਹਾਂ।
ਉਹ ਨਾ ਚੈਨੂ ਨੂੰ ਕੀ ਆ, ਇੰਨਾ ਪਿਆਰ ਨਾ ਕਰਿਆ ਕਰ।
ਨਹੀਂ, ਉਹ ਗੱਲ ਦਾ ਸੁਣਨਾ ਫਿਰ ਬੁਰਾ ਲੱਗਦਾ ਨਾ, ਅਗਲਾ ਕਹਿੰਦਾ ਸਰਪੰਚ ਤੇ ਦੇਖੀ ਕੋਈ ਕੜਾ ਪਾ ਰੱਖਿਆ, ਚੈਨੀ ਪਾਈ ਨਹੀਂ ਹੋਈ ਹਨਾ।
ਕਰਾ ਦੀ ਕਰਾ ਦੀ।
ਉਹ 5000 ਘੱਟ ਆ, ਮੈਂ ਕਹਿੰਦੀ ਸੀ 10 ਤਾਂ ਮੇਰੇ ਕੋਲ ਹੈਗਾ ਗਾ।
ਲੈ ਓਏ ਆ ਚੱਕ ਤੂੰ, ਚੱਕ 6000, ਠੀਕ ਹੈ?
ਹੈ ਸੌਖਾ।
ਹਾਂ, ਕਰਾ ਦੀ ਚੈਨੀ।
ਮੇਰੀ ਗੱਲ ਸੁਣ, ਫਿਰ ਗਿਫਟ ਹੋਊਗਾ ਉਹ ਚੰਗਾ ਵੀ ਮੈਂ ਆਪ ਹੀ ਕਰਾ ਦੂੰਗੀ। ਚੰਗਾ ਡਿਜ਼ਾਈਨ ਡਿਜ਼ੂਨ।
ਉਹ ਕੋਈ ਗੱਲ ਨਹੀਂ, ਉਹ ਗਿਫਟ ਤਾਂ ਤੇਰੇ ਹੀ ਆ, ਮੈਂ ਤਾਂ 5 ਜਾਂ 6 ਦਿੱਤਾ, ਤੂੰ 10,000 ਲਾਈ ਜਾਂਦੀ ਆ ਆਪਦੇ ਕੋਲੋਂ। ਹੈ ਚੰਗਾ
ਜਾ ਆਓ ਜਿੱਧਰ ਜਾਂਦੇ ਸੀ।
ਠੀਕ ਹੈ।
ਮਰਨਾ।
ਐ ਤਾਂ ਤੂੰ ਸੱਚੀ ਨਾ ਆ ਦਿਲ ਜਿੱਤ ਲੈਣੀ ਇਹੋ ਜਿਹੀਆਂ ਗੱਲਾਂ ਕਰਕੇ।
ਕੋਈ ਗੱਲ ਨਹੀਂ, ਦਿਲ ਜਿੱਤੇ ਹੀ ਚੰਗਾ ਜੀ ਉਹ ਤਾਂ।
ਤੇ ਪਿਆਰ ਦੀ ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ, ਕੁੜੀਆਂ ਚ ਜਾਂਦੀ।
ਕੋਈ ਨਹੀਂ ਜੀ, ਮੈਂ ਫੇਰ ਆਉਣੀ ਆ। ਮਰ ਜਾ, ਤੈਨੂੰ ਦਿਖਦਾ ਨਹੀਂ ਹੈਗਾ?
ਓਹੋ, ਉਹ ਦੀਂਦਾ ਤਾਂ ਤੈਨੂੰ ਨਹੀਂ।
ਆਰਾਮ ਨਾਲ ਨਹੀਂ ਚਲਾ ਸਕਦਾ ਤੂੰ?
ਉਹ ਮੈਂ ਤਾਂ ਆਰਾਮ ਨਾਲ ਜਾਂਦਾ ਸੀ, ਤੂੰ ਮੂਹਰੇ ਆ ਗਈ।
ਆਹੋ, ਮੈਂ ਕਾਹਨੂੰ ਤੇਰੇ ਮੂਹਰੇ ਆਉਣੀ ਆ, ਹੁਣ ਤਾਂ ਤੇਰੇ ਮੂਹਰੇ ਦੀਪੀ ਆਉਂਦੀ ਆ।
ਦੀਪੀ ਕਿਹੜੀ?
ਅੱਛਾ, ਜਿੱਦਾਂ ਤੈਨੂੰ ਪਤਾ ਹੀ ਨਹੀਂ ਦੀਪੀ ਕਿਹੜੀ। ਵੇ ਮੈਨੂੰ ਸਾਰਾ ਕੁਝ ਪਤਾ ਦੀਪੀ ਬਾਰੇ। ਨਾਲੇ ਮੇਰੀ ਗੱਲ ਸੁਣ, ਤੂੰ ਕੀ ਕਹਿਣਾ ਵੀ ਪਿੰਡ 'ਚ ਸਾਰੀ ਜਗ੍ਹਾ ਰੋਲਾ ਪਾ ਰੱਖਿਆ ਤੂੰ?
ਕੀ ਪਾਇਆ ਮੈਂ?
ਦੀਪੀ ਮੈਨੂੰ ਸਾਰੀਆਂ ਗੱਲਾਂ ਜਦ ਦੱਸ ਕੇ ਗਈ ਆ ਵੀ ਸਰਪੰਚ ਐ ਕਹਿੰਦਾ ਪਿੰਡ 'ਚ ਵੀ ਮੈਂ ਤਾਂ ਸਿੰਦਰ ਨੂੰ ਛੱਡਤਾ।
ਨਾ ਬਈ, ਆਪਾਂ ਤਾਂ ਇਹ ਗੱਲ ਕਹੀ ਨਹੀਂ, ਨਾ ਹੀ ਮੈਂ ਛੱਡ ਸਕਦਾ ਤੇ ਨਾ ਹੀ ਤੂੰ ਮੈਨੂੰ ਛੱਡੇ।
ਮੈਂ ਤਾਂ ਤੈਨੂੰ ਛੱਡਤਾ। ਨਾਲੇ ਮੇਰੀ ਗੱਲ ਸੁਣ ਲੈ, ਹੁਣ ਪਿੰਡ 'ਚ ਮੈਂ ਸਾਰਿਆਂ ਨੂੰ ਦੱਸੂ ਵੀ ਸਰਪੰਚ ਨਹੀਂ ਮੈਨੂੰ ਛੱਡਦਾ, ਮੈਂ ਸਰਪੰਚ ਨੂੰ ਛੱਡਿਆ ਆ।
ਅੱਛਾ, ਐ ਤੂੰ ਮੈਨੂੰ ਦਿਲ ਚੋਂ ਕੱਢ ਦੇਂਗੀ?
ਵੇ ਮੈਂ ਕੱਢਤਾ, ਤੈਨੂੰ ਤਾਂ ਦਿਲ 'ਚ ਮੈਂ ਬਿਠਾਇਆ ਹੀ ਨਹੀਂ।
ਓਹੋ, ਕਬੂਤਰੀ ਸਾਡੀ ਮਰਜ਼ੀ ਨਾਲ ਬਹਿੰਦੀ ਐ ਤੇ ਉੱਡਦੀ ਵੀ ਸਾਡੀ ਮਰਜ਼ੀ ਨਾਲ।
ਬਾਹਲੀ ਪਕਾਈ ਨਾ ਕਰ, ਮੈਂ ਸਾਰਾ ਕੁਝ ਜਾਣਦੀ ਆ ਤੂੰ ਕਿੰਨਾ ਕੁ ਮੈਨੂੰ ਪਿਆਰ ਕਰਦਾ ਸੀ। ਨਾਲੇ ਦੂਜੀ ਗੱਲ ਇਹ, ਤੂੰ ਮੇਰੇ ਬਾਪੂ ਨੂੰ ਕੀ ਕਹਿੰਦਾ ਸੀ, ਮੈਂ 4 ਵਜੇ ਆਉਂਗਾ।
ਉਹ ਬਾਪੂ ਦਾ ਤਾਂ ਬਹਾਨਾ ਸੀ, ਆਉਣਾ ਤਾਂ ਮੈਂ ਤੇਰੇ ਕੋਲ ਹੀ ਐ।
ਤੂੰ ਇਹੋ ਜਿਹੀ ਕਿਹੜੀ ਬਾਪੂ ਨੂੰ ਦਵਾਈ ਦੇਣਾ ਫਿਰਦਾ ਵੇ, ਕੀ ਸੰਘਾਉਣਾ ਫਿਰਦਾ ਤੂੰ ਉਹਨੂੰ?
ਓ ਬਾਪੂ ਨੂੰ ਕਾਹਨੂੰ, ਤੈਨੂੰ ਕਹੀ ਤਾਂ ਨਾ ਵੀ ਤੈਨੂੰ ਦੇਣੀ ਐ ਦਵਾਈ ਤਾਂ।
ਮੈਨੂੰ ਲੋੜ ਨਹੀਂ ਤੇਰੀ ਦਵਾਈ ਦੀ, ਸਮਝ ਆ ਗਈ? ਨਾਲੇ ਮੇਰੀ ਗੱਲ ਸੁਣ ਲੈ, ਮੇਰੇ ਘਰੇ ਨਾ ਆਈ। ਹਾਂ,
4 ਵਜੇ,
ਲੋੜ ਨਹੀਂ ਆਉਣ ਦੀ 4 ਵਜੇ।
4 ਵਜੇ ਆ ਰਿਹਾ ਮੈਂ।
ਆ ਕੇ ਦੇਖੀ, ਤੈਨੂੰ ਮੈਂ ਦੱਸੂ ਪਤਾ ਫਿਰ।
ਉਹ ਆ ਗਿਆ, ਐ ਦਿਲ ਚੋਂ ਕੱਢ ਦੇਂਗੀ ਫਿਰ।
ਤੇਰੇ ਨਾਲ ਮੇਰੀ ਫਰੈਂਡਸ਼ਿਪ ਹੈ ਹੀ ਨਹੀਂ ਹੁਣ, ਮੈਂ ਤੈਨੂੰ ਅੱਧੇ ਵੀ ਕਿਹਾ ਸੀ।
ਉਹ ਲੈ, ਇਹ ਤਾਂ ਨਾ ਅੱਜ ਟੁੱਟੇ ਨਾ ਟੁੱਟੇ ਕੱਲ।
ਇਹ ਟੁੱਟੂਗੀ।
ਛੱਡਿਆ ਕਰ। ਹਾਂ, ਉਹ ਦੇਖੀ,
ਵਿੱਚ ਮਾਰਨਾ ਸੀ, ਦੀਂਦਾ ਨਹੀਂ
ਉਹ ਦੀਂਦਾ ਮੈਨੂੰ। ਹੋਰ ਦੱਸ,
ਤੈਨੂੰ? ਦਿਸਦਾ ਹੋਵੇ ਫਿਰ ਇਹੋ ਜਿਹੀਆਂ ਗੱਲਾਂ ਕਾਹਨੂੰ ਕਰੇ।
ਉਹ ਕੀ ਹੋ ਗਿਆ, ਤੂੰ ਵੀ ਘਬਰੀ ਪਈ ਆ?
ਨਾ ਤੂੰ ਤਾਂ ਮੈਨੂੰ ਕਹਿਣਾ ਸੀ ਮੈਂ ਸ਼ਿੰਦਰ ਦਾ ਖਹਿੜਾ ਛੱਡਤਾ। ਨਾ ਤੂੰ ਵੀ ਕਾਬਰੀ ਦਾ ਮਤਲਬ ਇਦੋਂ ਪਹਿਲਾਂ ਕਿੱਥੋਂ ਆਇਆ?
ਓਹੋ, ਘਰੋਂ ਹੀ ਆਇਆ, ਹੋਰ ਕਿੱਥੋਂ ਆਉਣਾ।
ਅੱਛਾ, ਨਾ ਤੂੰ ਤਾਂ ਕਹਿੰਦਾ ਸੀ ਮੈਂ ਉਹਦਾ ਖਹਿੜਾ ਛੱਡਤਾ, ਤੇ ਅੱਜ ਸਵੇਰੇ ਮੈਨੂੰ ਮਿਲੀ ਸੀ।
ਫਿਰ ਮੈਂ ਤਾਂ ਕਿਹੜਾ ਛੱਡਤਾ, ਮੈਨੂੰ ਕੀ ਚਾਹੇ ਚਾਰ ਵਾਰੀ ਮਿਲੀ ਜਾਵੇ।
ਉਹ ਤਾਂ ਮੈਨੂੰ ਕਹਿੰਦੀ ਸੀ ਮੇਰੀਆਂ ਮਿੰਨਤਾਂ ਕਰਦਾ, ਘਰੇ ਆਉਂਦਾ 4-4 ਵਜੇ ਆਉਂਦਾ। ਤੂੰ ਉਹਦੇ ਘਰੇ ਰਾਤ ਨੂੰ 4 ਵਜੇ ਕੀ ਲੈਣ ਜਾਂਦਾ ਬਈ ਸੀ?
ਕਿਹੜੇ ਕਿਹੜੇ ਕਿਹਦੀਆਂ ਮਿੰਨਤਾਂ ਕਰਦਾ?
ਸ਼ਿੰਦਰ ਦੀਆਂ।
ਕੌਣ?
ਤੂੰ।
ਮੈਂ?
ਹਾਂ।
ਮੈਨੂੰ ਲੱਗਦਾ ਤੂੰ ਨਾ ਸੁਪਨਾ ਸੁਪਨਾ ਦੇਖਿਆ ਹੀ ਕੋਈ।
ਸੁਫਨਾ ਸਫਨਾ ਨਹੀਂ ਦੇਖਦੀ ਸੀ। ਉਹ ਤਾਂ ਕਹਿੰਦੀ ਉਹ ਕੌਣ ਹੁੰਦਾ ਮੈਨੂੰ ਛੱਡਣ ਵਾਲਾ, ਐਂ ਕਰਕੇ ਗਈ ਅਗਲੀ, ਮੈਂ ਛੱਡਿਆਗਾ, ਇੰਨਾ ਕੁਝ ਬੋਲ ਕੇ ਗਈ ਆ। ਨਾਲੇ ਤੂੰ ਬਾਈ ਉਹਦੇ ਘਰੇ 4 ਵਜੇ ਕੀ ਕਰਨ ਜਾਨਾਗਾ, ਉਹਦੀਆਂ ਮਿੰਨਤਾਂ ਕਰਦਾ?
ਉਹ ਤੈਨੂੰ ਉਹੀ ਭੁਲੇਖਾ ਪੈ ਗਿਆ ਉਹ ਕਿਸੇ ਗੱਲ ਦਾ। ਮੈਂ ਸ਼ਿੰਦਰ ਦੀਆਂ? ਹਾਂ, ਸ਼ਿੰਦਰ ਦੀਆਂ ਮਿੰਨਤਾਂ ਕਰੂੰ ਮੈਂ?
ਹਾਂ। ਹਾਂ।
ਉਹ ਹੈਲੋ, ਉਹ ਮੇਰੀਆਂ ਮਿੰਨਤਾਂ ਭਾਵੇਂ ਕਰਦੀ ਹੋਵੇ।
ਫਿਰ ਇਹਦਾ ਮਤਲਬ ਤੂੰ ਛੱਡਿਆ ਨਹੀਂ ਉਹਨੂੰ?
ਉਹ ਲੈ, ਉਹ ਛੱਡੇ ਹੀ ਐ, ਮੈਂ ਤੇਰੇ ਤੋਂ ਬਿਨਾਂ ਤਾਂ ਮੈਨੂੰ ਟਾਈਮ ਨਹੀਂ ਯਾਰ, ਤੇਰੇ ਮਗਰ ਮਗਰ ਫਿਰਦਾ ਰਹਿੰਦਾ ਮੈਂ।
ਫਿਰ ਉਹ ਝੂਠ ਬੋਲਦੀ ਸੀ?
ਝੂਠ ਹੀ ਬੋਲਦੀ, ਉਹ ਜਾਣ ਕੇ ਲੜਾਉਂਦੀ ਹੋਊ ਆਪਾਂ ਨੂੰ।
ਮੱਚਦੀ ਹੋਊਗੀ ਹਨਾ ਮੇਰੇ ਤੋਂ।
ਹਾਂ, ਤੂੰ ਟੈਨਸ਼ਨ ਨਾ ਲਿਆ ਕਰ, ਕਿੱਥੇ ਤੂੰ ਕਿੱਥੇ ਉਹ।
ਫਿਰ ਜੇ ਦੂਰੀ ਵਾਰ ਮਿਲੀ ਮੈਂ ਤਾਂ ਉਹਨੂੰ ਕਹਿ ਦੂੰਗੀ
ਕਹੀ ਦੇ, ਕੀ ਕਹਿ ਦੇਂਗੀ?
ਵੀ ਤੈਨੂੰ ਪੱਕੇ ਮੁੱਦੇ ਤੇ ਛੱਡਤਾ, ਉਹ ਤਾਂ ਕਹਿੰਦਾ ਫਿਰਦਾਗਾ।
ਆ ਯਾਰ ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਾਂ, ਉਹ ਅਸਲ ਵਿੱਚ ਨਾ ਤੈਨੂੰ ਕਿਸੇ ਦੇ ਮੂੰਹ ਲੱਗਣ ਦੀ ਲੋੜ ਨਹੀਂ।
ਹਾਂ। ਮੈਂ ਕਿਸੇ ਦੇ ਮੂੰਹ ਨਹੀਂ ਲੱਗਦੀ, ਬਸ ਤੂੰ ਮੇਰੇ ਮੂੰਹ ਮੱਥੇ ਲੱਗਦਾ ਰਹੀਂ ਤੇ ਮੇਰੇ ਨਾਲ ਬੰਦਿਆਂ ਵਾਂਗੂ ਰਹੀਂ।
ਉਹ ਬੰਦਿਆਂ ਵਾਂਗੂ ਹੀ ਆ, ਪਰ ਤੂੰ ਵੀ ਮੇਰੇ ਨਾਲ ਮਿਲ ਕੇ ਰਹੀਂ। ਆ ਜਾ ਕਰੀ ਚੰਗਾ ਖੇਤ ਆਪਣੇ ਮੇਰੇ ਕੋਲ, ਉਹ ਸਬਜ਼ੀ ਲੈਣ।
ਹਾਂ ਹਾਂ, ਸਬਜ਼ੀ ਲੈਣ ਤਾਂ ਮੈਂ ਉੱਥੇ ਹੀ ਆਇਆ ਕਰੂੰਗੀ।
ਹਾਂ,
ਤੇ ਚੱਲ ਠੀਕ ਆ, ਫਿਰ ਮੈਂ ਜਾਂਦੀ ਹਾਂ, ਇੱਕ ਵੇਲਾ ਹੋਈ ਜਾਂਦਾ।
ਓਕੇ ਓਕੇ, ਮਿਲਦੇ ਹਾਂ ਆਪਾਂ ਕੱਲ ਨੂੰ।
ਠੀਕ ਹੈ, ਹਾਂਜੀ ਠੀਕ ਹੈ।
ਚੰਗਾ। ਸ਼ਿੰਦਰ ਸ਼ਿੰਦਰ।
ਕਰਾ ਦੇ ਨਾ ਚੈਨੀ, ਮੂੰਹ ਦੇਖਿਆ ਚੈਨੀ ਵਾਲਾ। ਮੈਂ ਤਾਂ ਮੁੰਡੇ ਦੀ ਫੀਸ ਭਰੂੰਗੀ। ਜੇ ਮੈਂ ਕਹਿ ਦਿੰਦੀ ਨਾ ਮੁੰਡੇ ਦੀ ਫੀਸ ਭਰਨੀ ਐ, ਜਮੀ ਨਹੀਂ ਦੇਣੇ ਸੀ ਇਹਨੇ ਪੈਸੇ। ਚੱਲ ਸ਼ੁਕਰ ਆ ਮੁੰਡੇ ਨੂੰ ਦੇ ਦੂੰਗੀ ਸਾਰੇ ਪੈਸੇ। ਚੰਪਲਿਆ ਹੋਇਆ ਜਨਮ ਦਿਨ ਨੂੰ ਦੱਸ ਤੂੰ ਨਿਆਣਾ ਗਾ ਜਨਮ ਦਿਨ ਮਨਾਉਣ ਨੂੰ।
ਨੀ ਕਿਵੇਂ ਸਰਪੰਚਣੀਏ?
ਤੂੰ ਕਿਵੇਂ ਲੱਤ ਜੀ ਘੜੀਸਦੀ ਆਉਣੀ ਐ?
ਨੀ ਕੀ ਦੱਸਾਂ, ਬੇੜਾ ਬਹਿ ਗਿਆ ਸਾਡੇ ਵਾਲੇ ਦਾ, ਕੁੱਟ ਕੁੱਟ ਫੇਰ ਤਾਂ ਨਾਸਾਂ ਠਾਤੀਆਂ ਉਹਨੇ।
ਅੱਜ ਵੀ ਕੁੱਟਿਆ ਤੈਨੂੰ?
ਅੰਨੀਏ ਹੋਣੀਏ, ਬਾਲਾ ਜ਼ਿਆਦੇ ਕੁੱਟਿਆ ਮੈਨੂੰ ਤਾਂ।
ਸਹੁੰ ਖਾਣੀ ਤੂੰ ਐ ਕਰਕੇ ਇਸ ਕੁਸ ਕਰਦੇ ਐ ਨਹੀਂ ਸਰਦਾ ਹੈਗਾ।
ਕੇਸ ਕਾਹਨੂੰ ਕਰਦਾ ਹੈਗਾ ਤਾਂ ਮੇਰੇ ਘਰ ਵਾਲੀ ਆ ਕੰਜਰ, ਪੈਸੇ ਮੈਨੂੰ ਲਾ ਕੇ ਛਡਾਉਣਾ ਪਊਗਾ।
ਕੀ ਗੱਲ ਹੋ ਗਈ, ਕਾਹਤੋਂ ਕੁੱਟਿਆ ਤੈਨੂੰ?
ਨੀ ਗੱਲ ਕੀ ਹੋਣੀ ਸੀ, ਮੈਨੂੰ ਕਹਿੰਦਾ ਦਾਲ ਫੜਾ ਦੇ, ਮੈਂ ਫੜਾਈ ਨਹੀਂ, ਮਿਲਦਾ ਟੂਕਣੀ ਟੂਕਣਾ ਕੁੱਟਿਆ।
ਦਾਲ ਫੜਾ ਦੇ?
ਨੀ ਹੋਰ ਕੀ ਦੱਸਾਂ, ਇੰਨਾ ਜ਼ਿਆਦੇ ਕੰਜਰ ਨੇ ਕੁੱਟਿਆ, ਕੀ ਕਰਾ, ਇਹਦੇ ਨਾਲ ਕੱਟਣੀਆਂ ਵੀ ਬਹੁਤ ਔਖੀਆਂ ਨੇ।
ਨਹੀਂ ਮੇਰੀ ਗੱਲ ਸੁਣ, ਤੂੰ ਐਂ ਕੁੱਟ ਖਾਈ ਜਾਂਦਾ ਫਿਰ ਆਪਦੇ ਪੇਕੇ ਵਗ ਜਾ।
ਨੀ ਕੀ ਦੱਸਾਂ, ਮੇਰੇ ਘਰ ਦਾ ਜਲੂਸ ਨਿਕਲਦਾ, ਮੈਂ ਤਾਂ ਘਰੋਂ ਵਗ ਜਾ।
ਲੱਛਣ ਥੋੜੇ ਤੇਰੇ ਵੀ ਮਾੜੇ ਨੇ ਨਾ, ਤੂੰ ਅੱਧੇ ਕਿਵੇਂ ਉਹਦੇ ਹੋ ਕੇ ਖੜ ਗਈ ਸੀਗੀ? ਮੈਨੂੰ ਤਾਂ ਕਹਿੰਦੀ ਸੀ ਕਿ ਪੈਣ ਦੇ ਛਿੱਤਰ ਹੋਣ ਦੇ ਜੇਲ੍ਹ, ਦੱਸੀ ਮਾੜੀ ਜੀ।
ਨੀ ਚੱਲ ਕੋਈ ਨਾ, ਮੇਰੀ ਗੱਲ ਸੁਣ ਸਰਪੰਚ ਨੀ, ਮੋਹ ਪ੍ਰੇਮ ਤੇਰੇ ਨਾਲ ਹੀ ਆ, ਭਾਵੇਂ ਸਿੰਦਰ ਦੇ ਪੱਖ 'ਚ ਹੋ ਜਾ, ਭਾਵੇਂ ਉਹਦੇ ਪੱਖ 'ਚ ਹੋ ਜਾ, ਦੀਪੀ ਦੂਪੀ ਦੇ, ਮੈਂ ਪੱਖ 'ਚ ਤੇਰੇ ਆ।
ਹਾਂ ਹਾਂ, ਰਹਿਣ ਦਿਆ ਕਰ, ਮੈਨੂੰ ਪਤਾ।
ਮੇਰੀ ਗੱਲ ਸੁਣ ਅੰਨੀਏ, ਮੇਰੀ ਗੱਲ ਤਾਂ ਸੁਣ।
ਹਾਂ ਹਾਂ
ਹਾਏ, ਹੁਣ ਤਾਂ ਬੜਾ ਦੁਖਦਾ। ਮੈਂ ਤੈਨੂੰ ਐ ਕਹਿੰਦੀ ਸੀਗੀ, ਸੂਟ ਦੇਖ ਕੇ ਆਈਆਂ ਨੀ ਤੇਰੇ ਵਾਸਤੇ ਸੇ ਮਸਤਾਰਿਆਂ ਵਾਲਾ ਗਾ।
ਹਾਂ,
ਹੋਰ ਦੁਕਾਨ ਤੇ ਦੇਖ ਕੇ ਆਈਆਂ, ਸੂਟ ਬਾਲਾ ਸੋਹਣਾ ਗਾ।
ਕਿੱਥੋਂ ਨਹੀਂ ਸੌਖਾ
ਹੋਰ ਉਹ ਫੱਗਣ ਚਾਚੇ ਕੇ ਇੰਨਾ ਸੋਹਣਾ ਸੂਟ ਆ, ਮੈਂ ਆਖਿਆ ਤਾਂ ਸਰਪੰਚਣੀ ਦੀ ਸੋਹਣਾ ਲੱਗੂਗਾ।
ਫਿਰ ਅੱਡ ਕਢਾਏ ਆਉਂਦੀ ਆ ਇਹਨੂੰ।
ਕਢਵਾ ਆਈ ਸੀਗੀ, ਮੈਂ ਕਹਿਤਾ ਸੀ, ਮੈਂ ਕਿਹਾ ਰੱਖ ਦੀ, ਜੇ ਸਰਪੰਚ ਨੇ ਆਈ ਉਹਨੂੰ ਫੜਾ ਦੀ, ਸਰਪ੍ਰਾਈਜ਼ ਦੇ ਦੀ।
ਅੱਛਾ ਠੀਕ ਹੈ, ਵਧੀਆ ਕੀਤਾ।
ਪੈਸੇ ਜੇ ਕਿੱਥੋਂ ਲੈ ਆਈ ਨੀ?
ਇਹ ਤਾਂ ਸਰਪੰਚ ਫੜਾ ਕੇ ਗਿਆ ਮੈਨੂੰ, ਕਹਿੰਦਾ ਜੋ ਕੁਛ ਲਿਆਉਣਾ ਨੇ।
ਹੋ ਗਿਆ ਘਰ ਦਾ ਹੁਣ ਤਾਂ ਉਹ ਘਰ ਬਾਰ ਦਾ।
ਹਾਂ, ਹੁਣ ਤਾਂ
ਚੱਲ
ਉਹ ਯਾਰ ਮੈਨੂੰ ਕਿਤੇ ਜਾਣ ਵੀ ਦੇ ਦਿਆ ਕਰੋ, ਪਹਿਲਾਂ ਹੀ ਬੱਚਾ
ਮੇਰੀ ਸੁਣਦਾ ਹੈਗਾ। ਹਾਂ,
ਉਹ ਨਹੀਂ ਯਾਰ
ਰੋਕ ਲੈਂਦੇ ਹੋ, ਕੋਈ ਕੰਮ ਨਹੀਂ
ਤੂੰ ਮੈਨੂੰ ਤੇਰੇ ਘਰ ਵਾਲਾ ਆ ਗਿਆ।
ਮੈਂਬਰ, ਆ ਜਾ ਯਾਰ ਤੂੰ ਵੀ ਯਾਰ।
ਕਰਨ ਦਿੰਦੇ, ਕੋਈ ਵੀ ਕੰਮ ਨਹੀਂ ਕਰਨ ਦਿੰਦੇ। ਹੁਣ ਨਿਕਲਿਆ ਸੀਗਾ ਮੈਂ।
ਕੀ ਹੋ ਗਿਆ?
ਹਾਂ, ਕੀ ਹੋ ਗਿਆ?
ਕੀ ਹੋ ਗਿਆ ਜੀ?
ਲੁਕੀ ਜਗ੍ਹਾ ਤੇ ਜਾਨੀ ਆ। ਉਹ ਤੂੰ ਦੱਸ ਦੇ ਭੋਲੇ, ਇਹ ਨਹੀਂ ਬੋਲਦੀ ਮੈਂ ਲੜਾ। ਦੱਸ ਕੀ ਗੱਲ ਹੋਈ ਹੈ?
ਗੱਲ ਕੀ ਹੋਣੀ ਆ ਯਾਰ, ਮੈਨੂੰ ਤਾਂ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ ਇਹਨੇ।
ਕਿਉਂ ਓਏ?
ਫੋਟੋਆਂ ਵਾਇਰਲ ਕਰੀ ਫਿਰਦੀ ਆ।
ਦੂਜੀਆਂ
ਉਹ ਨਹੀਂ ਯਾਰ, ਤੂੰ ਕੀ ਕਹੀ ਜਾਂਦਾ?
ਉਹ ਹੋਰ ਕਿਹੜੀਆਂ?
ਉਹ ਐ ਐ ਖਿਚਾ ਖਿਚਾ ਕੇ ਆਪਦੀਆਂ।
ਅੱਛਾ, ਆਪਦੀਆਂ ਭਾਈ ਬੈਠੋ।
ਹਾਂ,
ਮੈਂ ਵੀ ਦੇਖੀਆਂ ਸੀਗੀਆਂ, ਹਾਂ ਬਹੁਤ ਵਧੀਆ ਲੱਗਦੇ ਆ।
ਤੂੰ ਵੀ ਦੇਖ ਲਿਆ ਓਏ।
ਓ ਯਾਰ ਮੈਂ ਨੈਟ ਦੀ ਮੈਂ ਦੇਖੀਆਂ।
ਬਸ ਇਸੇ ਕਰਕੇ ਇਹ ਕਰਤੂਤ ਕਰਕੇ ਖਾਂਦੀ ਐ ਛਿੱਤਰ ਮੇਰੇ ਤੋਂ।
ਇਹ ਤਾਂ ਮੈਨੂੰ ਕਹਿੰਦੀ ਤਾਂ ਕੁੱਟਿਆ ਕਿ ਦਾਲ ਨਹੀਂ ਸੀ ਘਰੇ। ਹੈ ਹੈ ਨਵਿੰਦਰੀ?
ਉਹ ਸਰਪੰਚਾ, ਤੂੰ ਟਿਕਟ ਕਿਆ ਕਰਾ ਦੇਣਾ ਯਾਰ।
ਹਾਂ, ਟਿਕਟ ਕਿਆ ਕਰਾਉਣੇ ਆ? ਕਰਾਉਣੇ ਆ, ਕਰਾਉਣੇ।
ਹੋਰ ਨਮੇੜ ਪਰਾਂ ਯਾਰ,
ਕਿਉਂ ਬਾਈ, ਟਿਕਟ ਕਿਆ ਕਰਾ ਦੇ ਹੈ?
ਇੱਧਰ ਆ ਭਾਈ, ਇੱਧਰ ਆ ਤੂੰ, ਇੱਧਰ ਆ।
ਨਮੇੜੋ ਪਰਾਂ।
ਆ ਜਾ, ਆ ਜਾ, ਉਰਾਂ ਆ ਜਾ।
ਮੈਂ ਤਾਂ ਐ ਕਹਿਣਾ ਸਰਪੰਚ ਨਹੀਂ, ਨਮੇੜੋ ਪਰਾਂ।
ਉਹ ਨਿਮੇੜਦੇ ਆ, ਖੜ ਜਾ, ਬੈਠ ਉਰੇ, ਬੈਠ। ਇੱਧਰ ਆ ਸਰਪੰਚ ਨਹੀਂ।
ਹਾਂ ਦੱਸ।
ਚੱਲ ਜਾ ਮੈਂਬਰ ਉਧਰ ਜਾ। ਉਹ ਬਹਿ ਜਾ,
ਕੋਈ ਨਹੀਂ, ਮੈਂ ਬਾਈ ਨਹੀਂ ਇਹਨੂੰ ਆਇਆ ਵੀ ਮੇਰੇ ਲਾਪੜੇ ਨਾ ਲਾਵੇ, ਮੈਂ ਬਹਿ ਜਾਂਦੀ ਪਹਿਲਾਂ।
ਬਹਿ ਜਾ ਬਹਿ।
ਹਾਂ ਦੱਸੋ।
ਲੱਕੀ ਗੱਲ ਦੱਸੋ ਸਾਰੀ ਕੀ ਹੋਈ?
ਹਾਂ ਗੱਲ ਦੱਸ ਦੋ ਸਾਨੂੰ।
ਕੁਛ ਨਹੀਂ ਮੈਂਬਰਾ, ਮੇਰੇ ਤੇ ਤਾਂ ਕੋਈ ਗਲਤੀ ਨਹੀਂ ਹੋਈ ਸਰਪੰਚ, ਮੈਂ ਕੋਈ ਗਲਤੀ ਨਹੀਂ, ਮੈਨੂੰ ਕੀ ਪਤਾ ਕਿਹੜੀਆਂ ਫੋਟੋਆਂ ਦੀ ਗੱਲ ਕਰਦਾ।
ਉਹ ਸਿਆਣੀ ਐ ਤਾਂ ਉਹ ਨਹੀਂ ਗਲਤੀ ਕਰਦੀ ਯਾਰ।
ਉਹ ਨਾ ਸਰਪੰਚ ਨਹੀਂ ਹੈ, ਉਹ ਤਾਂ ਮੈਂ ਵੀ ਦੇਖੀਆਂ ਫੋਟੋਆਂ ਪਾਈ ਬੈਠੀ।
ਸੌਖਾ
ਮੜੰਗਾ ਪੈਂਦਾ ਹੁੰਦਾ ਸਰਪੰਚ ਨੇ, ਕਿਸੇ ਹੋਰ ਨੇ ਪਾਤੀਆਂ ਹੋਣੀਆਂ।
ਖੜ ਜਾ, ਫਿਰ ਮੈਨੂੰ ਕਿਉਂ ਨਹੀਂ ਦਿਖਾਈਆਂ ਤੂੰ?
ਕਿਹਨੂੰ? ਉਹ ਮੈਂ ਤਾਂ ਆਪ ਕਿਸੇ ਦੇ ਫੋਨ ਤੇ ਦੇਖੀਆਂ ਸੀ।
ਨਹੀਂ ਸਰਪੰਚ ਨੇ, ਮੜੰਗਾ ਪੈਂਦਾ ਹੁੰਦਾ ਕਿਸੇ ਦਾ।
ਸੌਖਾ ਤੂੰ ਮੈਨੂੰ ਦੱਸਿਆ ਨੀ।
ਉਹ ਮੜੰਗਾ ਤਾਂ ਸਾਰੀ ਐਂ ਕਹਿੰਦੇ, ਬਾਅਦ ਚ ਸਾਡਾ ਫੇਸ ਅੱਡੋ ਅੱਡ ਲਾਤਾ। ਤੂੰ ਮੈਨੂੰ ਐਂ ਦੱਸ, ਮੈਨੂੰ ਐਂ ਦੱਸ, ਫੋਟੋਆਂ ਕਿਹਦੇ ਫੋਨ ਤੋਂ ਖਿੱਚੀਆਂ ਸੀ?
ਹਾਂ ਹਾਂ,
ਹੱਕ ਵੈਸੇ ਲੜਦਾ ਤੂੰ ਸਹੀ ਹੈ। ਪੁੱਛ ਸਰਪੰਚ।
ਮੇਰੀ ਗੱਲ ਸੁਣ ਸਰਪੰਚ, ਹੈ ਅਸੀਂ ਤੇਰੇ ਕੋਲੇ ਰੌਲਾ ਨਿਬੇੜਨ ਆਏ ਆ, ਹੈ ਅੱਗ ਤੇ ਫੂਸ ਪਵਾਉਣ ਨਹੀਂ ਆਏ ਹੈਗੇ, ਨਿਬੇੜਾ ਕਰ ਦੋ।
ਅੱਛਾ
ਮੈਂਬਰਾ ਤੂੰ
ਓਹੋ,
ਉਹ ਸਰਪੰਚਾ, ਕਿਉਂ ਵਧਾਇਆ ਕੰਮ ਯਾਰ?
ਦੇਖ ਲੈ,
ਉਹ
ਅੱਛਾ,
ਨਮੇੜੋ ਪਰਾਂ, ਨਮੇੜ ਦੇ, ਨਮੇੜ ਦੇ।
ਉਹ ਨਿਮੇੜੂਗਾ ਮੈਂਬਰਾ, ਚੁੱਪ ਕਰ ਯਾਰ, ਮੈਂ
ਹੋਰ
ਇੱਕ
ਨਿਮੇੜੂਗਾ।
ਮੇਰੀ
ਇੱਕ ਮਿੰਟ ਜੀ, ਮੇਰੀ ਗੱਲ ਸੁਣੋ। ਤੂੰ ਇਹਨੂੰ ਫੋਨ ਕਿਉਂ ਲੈ ਕੇ ਦਿੱਤਾ ਬਾਈ, ਜਿੱਥੇ ਫੋਟੋਆਂ ਨਹੀਂ ਖਿੱਚਣ ਦਿੰਦਾ?
ਕਿਹੜਾ ਕਹਿੰਦਾ ਮੈਂ ਲੈ ਕੇ ਦਿੱਤਾ?
ਫਿਰ ਫੋਟੋਆਂ ਕਿੱਥੋਂ ਖਿੱਚੀਆਂ?
ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਇਹਨੂੰ ਕਿਹਨੇ ਲੈ ਕੇ ਦੇਤਾ, ਉਹੀ ਤਾਂ ਮੈਂ ਪੁੱਛਣਾ।
ਹਾਂ ਇੱਕ ਮਿੰਟ, ਮੈਂ ਪੁੱਛਦਾ, ਮੈਂ ਪੁੱਛਦਾ।
ਹਾਂ,
ਤੈਨੂੰ ਫੋਨ ਕਿਹਨੇ ਲੈ ਕੇ?
ਮੇਰੇ ਕੋਲ ਕੋਈ ਮਟਰੌਲਾ ਨਹੀਂ, ਮੇਰੇ ਕੋਲ ਨਹੀਂ ਹੈਗਾ ਫੋਨੇ ਫਾਨੇ।
ਮੈਨੂੰ ਘਰੋਂ ਲੱਭਿਆ ਅੱਜ
ਉਹਨੂੰ ਤਾਂ ਚਲਾਉਣਾ ਹੀ ਨਹੀਂ ਆਉਂਦਾ
ਹਾਂ,
ਸਰਪੰਚਾ, ਮੈਂ ਝੂਠ ਨਹੀਂ ਮਾਰਦਾ। ਆ ਮੇਰੀ ਜੇਬ
ਹੈਂ,
ਚਲਾਉਣਾ ਹੀ ਨਹੀਂ ਆਉਂਦਾ।
'ਚ ਹੈ।
ਗਲਤ ਤਾਂ ਨਹੀਂ ਚੱਲੀ ਜਾਂਦੀ ਕਿਤੇ?
ਹਾਏ
ਗਲਤ ਤਾਂ ਕਿਵੇਂ ਚੱਲਦੀ ਹੈ?
ਦੇਖ ਲੈ ਮੈਂਬਰਾ ਕੀ ਕੁਛ ਬੋਲਦਾ ਸਰਪੰਚ ਜੀ, ਆਪਦੀ
ਵੇ,
ਉਹ ਨਹੀਂ, ਉਹ ਮੈਂ ਚੱਲ,
ਕਰਤੂਤ ਮਾੜੀ ਹੈ, ਮੈਨੂੰ ਵੀ ਕਹਿੰਦਾ।
ਸਰਪੰਚਾ ਯਾਰ, ਤੂੰ ਵੀ ਯਾਰ।
ਉਹ ਚੱਲ ਕੋਈ, ਮੈਨੂੰ ਐਂ ਦੱਸ, ਗੱਲ ਨਿਬੜੀ ਪਈ ਆ, ਤੂੰ ਫੋਨ ਦੱਸ ਤੈਨੂੰ ਕਿੱਥੋਂ ਲਿਆਈ ਹੈ, ਕਿਹੜੀ ਦੁਕਾਨ ਤੋਂ, ਕਿਹਨੇ ਲੈ ਕੇ ਦਿੱਤਾ?
ਹਾਂ
ਕਿਉਂ ਵਿਚਾਰੀ ਡਰਾਈ ਆ ਤੁਸੀਂ? ਉਰੇ ਆ, ਮੈਂ ਸਮਝਾਵਾਂ। ਹੋਰ ਗੱਲ ਹੁੰਦੀ ਨਹੀਂ ਉਹ ਤੋਂ।
ਬਿੰਦਰੀ, ਮੇਰੀ ਗੱਲ ਸੁਣ ਲਾ, ਮੇਰਾ ਨਾਂ ਨਾ ਆ ਜੇ।
ਮੇਰੀ ਗੱਲ ਸੁਣ ਮੈਂਬਰਾ, ਮੈਂ ਵੀ ਕਰਾਂ, ਪਾਣੀ ਤਾਂ ਪੁਲਾਂ ਤੋਂ ਲੰਘ ਗਿਆ ਹੈ, ਹੁਣ ਮੇਰੇ ਘਰ ਪੱਟਣ ਤੇ ਆਇਆ ਪਿਆ।
ਹਾਂ ਹਾਂ,
ਦੇਖ ਮੈਂਬਰਾ ਜੀ, ਆਉਣ ਲੱਗਿਆ ਨਾ ਧਰੂ ਮੈਂ ਤਾਂ ਬਈ।
ਕਿਉਂ ਧਰੇਂਗੀ? ਦੇਖ, ਮੈਂ ਤੈਨੂੰ ਧੱਕੇ ਨਾਲ ਥੋੜੀ ਦਿੱਤਾ।
ਮੈਂ ਤਾਂ ਨਾ, ਮੈਂ ਕਿਹੜਾ ਮੋਬਾਈਲ ਲਿਆ ਫਿਰ? ਤੈਂ ਦਿੱਤਾ ਮੈਨੂੰ ਤਾਂ, ਤੂੰ ਦਿੱਤਾ ਮੋਬਾਈਲ ਮੈਨੂੰ।
ਨਹੀਂ, ਮੈਂ ਕੀ ਧੱਕੇ ਨਾਲ ਦਿੱਤਾ? ਤੂੰ ਮਿੰਨਤਾਂ ਕਰਦੀ ਸੀ ਮੇਰੀਆਂ।
ਮੈਂ ਮਿੰਨਤਾਂ ਕਾਹਦੀਆਂ ਕਰੀਆਂ?
ਲੈ ਕਰ ਲੈ ਭਲਾ, ਹੈ ਇਹ ਤਾਂ ਗਲਤ ਗੱਲ ਹੈ ਤੇਰੀ।
ਹਾਂ,
ਉਹ ਮੈਂਬਰਾ,
ਮੇਰੀ ਗੱਲ।
ਲਾਜ ਰੱਖਦੀ ਤੂੰ।
ਉਹ ਇੱਧਰ ਆ, ਇੱਧਰ ਆ ਯਾਰ।
ਹਾਂ, ਆ ਗਿਆ, ਆ ਗਿਆ, ਆ ਗਿਆ।
ਸੁਣਦਾ ਨਹੀਂ।
ਹਾਂ ਦੱਤ।
ਸੂਈ ਕੁੱਤੀ ਵਾਂਗੂ ਤਾਂ ਮੈਨੂੰ ਪੈਂਦਾ, ਗੱਲ ਤੇ ਨਸਵਾ ਕਰਨੀ ਆ।
ਤੂੰ ਹੀ ਤੁੱਤੀ ਮੰਦੂ ਪੈਂਦਾ, ਤੂੰ ਹੀ ਤੁੱਤੀ ਮੰਦੂ ਪੈਂਦਾ, ਤੂੰ ਬੰਦਿਆਂ ਨੂੰ ਦਲ ਤਾਲਾ ਤੂੰ ਹੀ।
ਮੈਂ ਤੈਨੂੰ ਐਂ ਕਹਿੰਦੀ ਸੀ ਵੀ ਆਪਾਂ ਸਰਪੰਚ ਦੇ ਜਵਾਕ ਨੂੰ ਰਿਸ਼ਤਾ ਨਾ ਕਰਵਾਈਏ?
ਹਾਂ,
ਬੋਲ।
ਸਰਪੰਚ ਦੇ ਮੁੰਡੇ ਨੂੰ ਹੈ ਕੀ ਕੀ ਤੀ ਲੈਣਾ ਇਹ ਬੰਦਿਆਂ ਤੋਂ?
ਹਾਂ, ਕਰਵਾਈਏ ਰਿਸ਼ਤਾ। ਮੰਜਿਆਂ ਤੋਂ? ਮੈਂ ਮੰਜੇ ਟੁੱਟ ਪੈਣੇ ਆ, ਸਿਰ 'ਚ ਮਾਰਨੇ ਆ। ਮੈਂ ਮੰਜਿਆਂ ਦੀ ਗੱਲ ਨਹੀਂ ਕਰਦੀ, ਮੈਂ ਤਾਂ ਇਹ ਕਹਿੰਨੀ ਵੀ ਸਰਪੰਚ ਦੇ ਮੁੰਡੇ ਨੂੰ ਆਪਾਂ ਰਿਸ਼ਤਾ ਕਰਾਈਏ। ਮੈਂ ਤਾਂ ਉਹਨਾਂ ਤੋਂ ਛਾਪ ਲਵਾਂਗੀ, ਛਾਪ।
ਤੈਨੂੰ ਤਾਂ ਕਦੇ ਸਰਪੰਚ ਧੋ ਦੀ ਨਾ ਦੇ ਦੇ ਮਾਂ ਦੀਆਂ ਦੱਲਾਂ।
ਪਹਿਲੇ ਹੀ ਨੰਨਾ ਪਾ ਦਿਆ ਕਰ, ਛਾਪ ਤਾਂ ਮੈਂ ਮੂੰਹੋਂ ਮੰਗ ਕੇ ਪਵਾਉਂਗੀ। ਆ ਬਸ ਰਿਸ਼ਤਾ ਧੁਰ ਚੜ ਜੇ, ਬਾਕੀ ਤੂੰ ਦੱਸ ਦੇ ਕੋਈ ਸਲਾਹ। ਮੇਰੀ ਨਿਗਾਹ ਵਿੱਚ ਤਾਂ ਇੱਕ ਪਟਾਕੇ ਵਰਗੀ ਕੁੜੀ ਐ।
ਪਤਾਤੇ ਵਰਗੀ ਤੂੰ ਤਾਂ ਹੈਗੀ ਆ, ਪਤਾਤੇ ਵਰਗੀ ਕੁੜੀ ਤਾਂ ਹੈਗੀ ਆ ਤੇਰੀ ਨੇ ਰਾਤ। ਤੂੰ ਮੇਰੀ ਗੱਲ ਸੁਣ, ਤੂੰ ਕਹਿੰਦਾ ਕਿਸੇ ਨਾਲੋਂ ਘੱਟ ਹੈ? ਉਹ ਤੂੰ ਵੀ ਪਤਾਤੇ ਵਰਗੀ ਹੀ ਹੈ। ਗੱਲ ਤਾਂ ਮੈਂ ਤੈਨੂੰ ਐ ਤੇ ਨਾ ਸਾਥ ਤਾਂ ਤੂੰ ਕਲਵਾ ਦੀ, ਪਰ ਮੇਰੇ ਨਾਲ ਲੜਿਆ ਨਾ ਤਾਰਾ।
ਨਹੀਂ ਲੜਦੀ, ਤੂੰ ਲੜਾਈ ਵਾਲੀਆਂ ਗੱਲਾਂ ਕਰਦਾ ਕਰਕੇ ਲੜਦੀ ਆ ਨਾ। ਉਹੀ ਬਸ ਉੱਥੇ ਪਾਣੀ ਸੁੱਟ ਦਿੱਤਾ, ਮੇਰੇ ਮੋਰ ਕੁੱਟ ਦਿੱਤੇ।
ਮੌਤ ਤਾਂ ਤੇਰੇ ਕੁੱਤਣੀ ਐ, ਹੋਵੇ ਨਾ ਕਿਸੇ ਥਾਂ ਦੀ ਤੁੱਤੀ।
ਕੀ ਕਿਹਾ? ਨਾ ਤੂੰ ਲੁੱਚਾ, ਤੇਰੀ ਮਾਂ ਲੁੱਚੀ ਹੈ, ਤੇਰੀ ਮਾਂ ਦੀ ਵੀ ਮਾਂ ਲੁੱਚੀ।
ਉਹ ਮੈਂ ਤਾਂ ਤੈਨੂੰ ਐ ਕਹਿੰਦਾ ਸੀ ਵੀ ਤੁੱਤੀ।
ਕੀ ਫੇਰ ਕਿਹਾ ਲੁੱਚੀ? ਨਾ ਤੂੰ ਹੁੰਦਾ ਕੌਣ ਆ ਮੈਨੂੰ ਲੁੱਚੀ ਕਹਿਣ ਵਾਲਾ? ਤੂੰ ਮੇਰਾ ਕੀ ਲੁੱਚਪੁਣਾ ਦੇਖ ਲਿਆ, ਦੱਸ ਮੈਨੂੰ। ਮੈਂ ਜਨਾਨੀਆਂ ਵਰਗੀ ਜਨਾਨੀ ਨਹੀਂ ਜਿਹੜੇ ਓਪਰੇ ਬੰਦਿਆਂ ਕੋ ਫਿਰਦੀਆਂ ਆ। ਲੱਗੀ ਸਮਝ? ਤੇਰੀ ਇੱਜ਼ਤ ਸਾਂਭ ਕੇ ਬੈਠੀ ਆ, ਇੱਜ਼ਤ।
ਉਹ ਮੈਂ ਤਾਂ ਤੈਨੂੰ ਤੁੱਤੀ ਤੇ ਨਾ ਤੁੱਤੀ ਬਹੁ ਬਹੁ।
ਕਮੀਨਾ ਕਿਸੇ ਥਾਂ ਦਾ, ਪਤਾ ਨਹੀਂ ਕੀ ਭੌਂਕੀ ਜਾਂਦਾ ਕੀ ਨਹੀਂ। ਮੈਂ ਤਾਂ ਸਰਪੰਚ ਕੇ ਘਰੇ ਜਾਨੀ ਆ, ਉਹਦੇ ਮੁੰਡੇ ਦਾ ਰਿਸ਼ਤੇ ਦੀ ਗੱਲ ਕਰਨ, ਛਾਪ ਪਵਾਉਂ। ਹੋ ਸਕਦਾ ਗਲ ਨੂੰ ਚੈਨੀ ਵੀ ਪਾ ਦੇਣ।
ਅੱਧੇ ਤੇ ਤੇਰੇ ਲੱਥਣ ਨੇ ਨਾ, ਤੈਨੂੰ ਤਾਂ ਤੇਰਾ ਥੰਦਲ ਨਾ ਪਾ ਦੇ।
ਭੌਂਕੀ ਚੱਲ।
ਭੌਂਕੀ ਚੱਲ, ਭੌਂਕੀ ਚੱਲ। ਚੱਕਦੀ ਐ ਲੁੰਦਾ ਐ ਨੂੰ ਮਕਲ ਜਾਂਦੀ ਐ, ਕਦੀ ਐ ਨੂੰ ਨਿਕਲ ਜਾਂਦੀ ਐ ਛਾਪ ਪੈ ਮਾਂ ਦੀਆਂ ਗੱਲਾਂ। ਤੈਨੂੰ ਤਾਂ ਸਰਪੰਚ ਕਦੇ ਹੂੰ ਨਾ ਦੇ ਦੇ ਤੈਨੂੰ ਵੱਡਾ ਥੰਦਲ।
ਤਾਂ ਇਹ ਮਾੜਾ ਜਿਹਾ ਡਰੀ ਬੈਠੀ ਸੀ। ਹਾਂ,
ਨਹੀਂ ਫਿਰ ਗੱਲ ਤਾਂ ਦੱਸੋ ਨਾ ਵੀ ਫੋਨ ਕਿੱਥੋਂ ਆਇਆ, ਫੋਟੋ ਕਿੱਥੋਂ ਆ ਜਾਣਗੀਆਂ?
ਗੱਲ ਤੇਰੀ ਸਹੀ ਆ, ਮੈਂ ਤੇਰੇ ਨਾਲ ਆ ਬਈ। ਗੱਲ ਨਿਬੜੀ ਪਈ ਆ, ਦੇਖ ਘਰ ਪੱਟਿਆ ਜਾਂਦਾ, ਮੁੜ ਕੇ ਬਸਦਾ ਨਹੀਂ। ਤੂੰ ਦੱਸ ਦੇ।
ਹੋਰ ਹੋਰ ਨਿਬੜੀ ਪਈ ਆ ਹੁਣ ਤਾਂ।
ਜੇ ਤੈਨੂੰ ਕੋਈ ਡਰਾਉਂਦਾ ਹੈ, ਹਨਾ, ਕਹਿੰਦਾ ਗੱਲ ਕਰ, ਤੂੰ ਦੱਸ ਦੇ, ਅਸੀਂ ਨਿਮੇੜ ਦਾਂਗੇ। ਕਿਉਂ ਜੀ?
ਹਾਂ,
ਹੋਰ ਸਰਪੰਚ ਨੇ ਤੂੰ ਵੀ ਸਿਆਣੀ ਆ, ਨਿਬੇੜ ਦੇ।
ਮੈਨੂੰ ਨਹੀਂ ਪਤਾ, ਮੇਰੇ ਕੋਲੇ ਕੋਈ ਮਟਰੌਲਾ ਨਹੀਂ।
ਹਾਂ, ਨਿਬੜਿਆ ਪਿਆ।
ਮੇਰੇ ਕੋਲੇ ਫੋਨ ਕਿੱਥੇ ਆ ਗਿਆ? ਮੇਰੇ ਹੱਥ 'ਚ ਹੁੰਦਾ ਹੁਣ ਜੇ ਫੋਨ ਹੁੰਦਾ।
ਫਿਰ ਫੋਟੋਆਂ ਫੋਟੋਆਂ ਫੋਟੋਆਂ
ਉਹ ਤਾਂ ਕਹੀ ਜਾਂਦਾ ਮੇਰੇ ਕੋਲੇ ਆ।
ਫੋਟੋ ਮੈਨੂੰ ਕੀ ਪਤਾ ਕਿਸੇ ਨੇ ਖਿੱਚ ਕੇ ਪਾਤੀਆਂ ਹੋਣਗੀਆਂ।
ਉਹ ਸਰਪੰਚਾ,
ਐ ਤਾਂ ਕਿਵੇਂ ਪੈ ਜਾਣਗੀਆਂ ਫੋਟੋਆਂ? ਸਰਪੰਚਾ, ਮੇਰੀ ਗੱਲ ਸੁਣ ਲੈ, ਜਾਂ ਤਾਂ ਹੋਊਗਾ ਤਲਾਕ ਜਾਂ ਇਹਨੂੰ ਕਿਸੇ ਦੇ ਮੋਬਾਈਲ ਦੱਸ ਵੀ ਕਿੱਥੋਂ ਆਇਆ। ਬਸ ਆਪਣੀਆਂ ਦੋ ਗੱਲਾਂ ਨੇ,
ਦੱਸ ਬਈ।
ਸਰਪੰਚਾ ਮੇਰੀ ਗੱਲ ਸੁਣ, ਕੱਲੀਆਂ ਫੋਟੋਆਂ ਯਾਰ, ਕਿਸੇ ਨੇ ਮੂੰਹ ਲਾਤਾ ਉਹ ਕੱਟ ਕੇ, ਵੀਡੀਓ ਥੋੜੀ ਆ ਯਾਰ।
ਨਿਬੜ ਗਈਆਂ।
ਉਹ ਨਹੀਂ, ਉਹ ਨਾ ਨਾ ਬਈ ਮੈਂਬਰਾ, ਮੇਰੀ ਗੱਲ ਸੁਣ ਲੈ।
ਉਹੀ ਮਾਰੀ ਜਾਂਦੇ ਹੋ ਯਾਰ। ਹਾਂ
ਗੱਲ ਮੈਂ ਸਰਪੰਚ ਆ ਨਾ, ਤੈਨੂੰ ਪਤਾ ਪਿੰਡ ਦਾ,
ਹਾਂ ਹਾਂ, ਹੈਗਾ ਤੈਨੂੰ ਤਾਂ ਤੇਰੇ ਕੋਲੇ ਆ।
ਆਪਦੀ ਗੱਲ ਵੇਲੇ ਕਿਉਂ ਨਹੀਂ ਨਿਕਲਦਾ ਤੇਰੀ ਸਰਪੰਚੀ?
ਵੋਟਾਂ ਅਸੀਂ ਤੈਨੂੰ ਪਾਈਆਂ।
ਹਾਂ
ਮੈਂ ਨਿਬੇੜੂੰਗਾ ਬਈ। ਅੱਜ ਕੱਲ ਗਲਤ ਨਾ ਉਹੀ ਕਹਿ ਦਿੰਦੇ ਆ, ਐ ਵੀ ਫੋਟੋ ਲਾ ਕੇ ਗਲਤ ਐ ਨਹੀਂ ਲੱਗਦੇ, ਮੂੰਹ ਲੱਗਦੇ ਨਹੀਂ, ਐ ਲੱਗਦੇ
ਹਾਂ ਹਾਂ, ਮੈਂ ਕਹਿੰਦਾ ਗਲਤ ਗੱਲ ਲਾ ਦਿੰਦੇ ਆ, ਉਹ ਗਲ ਲਾ ਦਿੰਦੇ ਆ ਯਾਰ।
ਲੱਗ ਜਾਂਦੇ ਨੇ।
ਨਹੀਂ, ਲੱਗਦੇ ਨਹੀਂ ਲੱਗਦੇ। ਕੌਣ ਕਹਿੰਦਾ ਲੱਗ ਜਾਂਦੇ ਆ? ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟਿਆ, ਜੇ ਕੋਈ ਐਸੀ ਵੈਸੀ
ਅੰਨਾ ਪੈਰ ਮਿੱਟੀ ਜਾਂਦਾ ਹੈਗਾ।
ਉਹ ਸਰਪੰਚਾ ਯਾਰ, ਤੂੰ ਨਿਬੇੜ ਕੇ ਪਰਾਂ ਕਰ ਯਾਰ, ਉਹੀ ਪੈਰ ਮੱਧੀ ਜਾਂਦਾ ਯਾਰ।
ਓਹੋ ਆਸੇ ਪਾਸੇ ਦੇਖ ਲਿਆ ਕਰ ਵੀ ਖੜੇ ਆ, ਪਰਾਂ ਲਾ ਕੇ
ਫਿਰ ਤੈਨੂੰ ਨਹੀਂ ਦੀਂਦਾ ਹੈਗਾ?
ਹੋਰ
ਤੂੰ ਬਹਿ ਜਾ ਪਰੇ ਊਈਂ।
ਧਰ ਦੇ ਨੂੰ।
ਉਹ ਯਾਰ, ਤੁਸੀਂ ਆਪ ਦਾ ਕਲੇਸ਼ ਨਾ ਕਰੋ, ਛੇਤੀ ਨਿਬੇੜੋ, ਚੱਲੋ ਬੋਲਿਆ ਨਿਬੇੜੋ ਯਾਰ।
ਪਰੇ ਹੋ ਕੇ ਗੱਲ ਕਰ ਲੈ ਵੀ।
ਮੇਰੀ ਗੱਲ ਸੁਣ, ਜੇ ਕੋਈ ਐਸੀ ਵੈਸੀ ਗੱਲ ਹੈਗੀ ਆ ਤੇਰੀ ਹੈ ਨਾ ਵੀ, ਤਾਂ ਮੈਨੂੰ ਦੱਸ ਦੇ, ਮੈਂ ਆਪੇ ਸਾਂਭ ਲੂੰ।
ਹਾਂ ਹਾਂ, ਦੇਖ ਗੱਲ ਤਾਂ ਨਹੀਂ ਹੈਗੀ ਐਸੀ ਵੈਸੀ, ਉਹ ਤਾਂ ਮੈਨੂੰ ਫੋਨ ਮੈਂਬਰ ਨੇ ਲੈ ਕੇ ਦਿੱਤਾ।
ਹੈ
ਮੈਂਬਰ ਨੇ
ਹੈ?
ਹਾਏ ਨੀ, ਤੂੰ ਮੈਂਬਰ ਨਾਲ ਗੱਲ ਕਰ ਲਈ?
ਗਲਤ ਗੁਲਤ ਨਹੀਂ ਹੈਗੀ, ਮੈਂ ਮੈਂਬਰ ਨੇ ਲੈ ਕੇ ਦਿੱਤਾ ਸੀ।
ਫਿਰ ਉਹੀ ਥੋੜੀ ਨਾ ਫੋਨ ਲੈ ਕੇ ਦਊ ਤੈਨੂੰ ਅਗਲਾ।
ਉਹ ਅੱਛਾ ਅੱਛਾ, ਉਹ ਅੱਛਾ ਬਿੰਦਰੀ, ਉਹ ਮੈਂ ਨਵਾਂ ਲਿਆਇਆ ਸੀ ਸਰਪੰਚਾ, ਉਹ ਖਰਾਬ ਸੀਗਾ ਯਾਰ।
ਹੈ
ਹਾਂ ਇਹਦੇ
ਹਾਂ, ਉਹ ਨਹੀਂ ਯਾਰ, ਮੇਰੀ ਗੱਲ,
ਮੈਂਬਰਾ ਓਏ, ਤੂੰ ਵੀ ਇਹੋ ਜਿਹੇ ਕੰਮ ਕਰਨ ਲੱਗ ਗਿਆ ਓਏ?
ਤੂੰ ਗਲਤਾਂ ਤੋਂ ਆਇਆ ਓਏ
ਵੀ ਗੱਲ ਸੁਣ, ਮੈਂਬਰ ਨਾਲ ਗੱਲਬਾਤ ਆ, ਬੂ ਮੈਂ ਮਰ ਜਾ।
ਉਹ ਨਹੀਂ ਯਾਰ, ਉਹੀ ਯਾਰ, ਉਹ ਕਾਹਨੂੰ ਯਾਰ, ਲੈ ਹੈ ਕਮਲੀ, ਹੋਰ ਹੀ ਕੁਛ, ਉਹ ਤਾਂ ਚੱਲਦੇ ਹੀ ਨਹੀਂ ਸੀ।
ਤੂੰ ਤਾਂ ਆ ਕਿ ਤੂੰ ਤਾਂ ਮੇਰੇ ਨੂੰ ਵੀ ਉੱਪਰ ਚੰਨ ਚੜਾਈ ਬੈਠੀ ਆ।
ਬੇ ਮੇਰੀ ਗੱਲ ਸੁਣ ਲੈ, ਕਰਤੂਤ ਨਾ ਦਿਖਾਈ ਚੱਲ। ਮੇਰੀ ਇਹਦੇ ਨਾਲ ਐਸੀ ਵੈਸੀ ਕੋਈ ਗੱਲ ਨਹੀਂ, ਵੱਡਿਆਂ ਦੀ ਥਾਂ ਗਾ।
ਅੱਛਾ, ਫੋਨ ਐਵੇਂ ਲੈ ਕੇ ਦਿੰਦਾ, ਮੈਂ ਤਾਂ ਲੈ ਕੇ ਨਹੀਂ ਦਿੱਤਾ ਸਿੰਦਰ ਨੂੰ।
ਹਾਂ ਹਾਂ, ਐ ਨਹੀਂ ਫੋਨ ਗਲਤ ਗੁਲਤ ਨਹੀਂ ਹੈਗੀ। ਮੈਂ
ਹੈ, ਇਹ ਤਾਂ ਬਹੁਤ ਵੱਡੀ ਗੱਲ ਆ ਬਈ, ਇਹ ਤਾਂ ਬਹੁਤ ਵੱਡੀ ਗੱਲ ਹੋ ਗਈ।
ਮੈਂਬਰਾ, ਤੂੰ ਵੀ ਇਹੋ ਜਿਹੇ ਕੰਮਾਂ ਤੇ ਹੋ ਗਿਆ?
ਉਹ ਐਡੀ ਕਿੱਡੀ ਕੁ ਭੋਲਿਆ ਗੱਲ ਹੋ ਗਈ ਸਰਪੰਚਾ ਯਾਰ।
ਸਰਪੰਚਾ, ਮੇਰੀ ਗੱਲ ਸੁਣ ਲੈ, ਵੋਟਾਂ ਮੈਂ ਤੈਨੂੰ ਪਾਈਆਂ ਨੇ, ਜਾਂ ਤਾਂ ਇੱਥੇ ਨਿਬੇੜ ਤੇ ਜਾਂ ਫਿਰ ਥਾਣੇ ਦਰਬਾਰੇ ਹੋਣਗੀਆਂ ਗੱਲਾਂ
ਹਾਂ,
ਮੇਰੀ ਗੱਲ
ਹੁਣ।
ਹੁਣ ਪੈਣਗੀਆਂ ਵੋਟਾਂ।
ਸੁਣੋ ਹੈ, ਇਹਨੂੰ ਸ਼ਰਮ ਨਹੀਂ ਆਉਂਦੀ ਜਵਾਕਾਂ ਦਾ ਬਾਪ ਹੋ ਰਹੇ ਜੇ ਕੰਮ ਕਰਦੇ ਨੂੰ?
ਹਾਂ,
ਯਾਰ ਮੈਨੂੰ ਤਾਂ ਆਪ ਯਾਰ ਕਮਾਲ ਹੋ ਗਈ ਯਾਰ।
ਸਰਪੰਚ ਨੇ ਕਹੇ ਜਿਹੀਆਂ ਗੱਲਾਂ ਕਰਦੀਆਂ, ਮੈਂ ਸਿਆਣਾ ਬਹਿਣਾ ਭਲਾ ਬੰਦਾ ਮੈਂ, ਉਹੀ ਤੁਸੀਂ।
ਤੁਹਾਡੇ ਫਿਰ ਉਹੀ ਤਾਂ ਕਹਿੰਦੀ ਆ, ਤੂੰ ਸਿਆਣਾ ਬਣ
ਉਹੀ ਕਹਿੰਦੇ ਹਾਂ, ਉਹੀ
ਹਾਂ ਫੇਰ
ਵੀ ਇਹ ਜਿਹੇ ਕੰਮ ਕਰਦਾ ਸੋਹਣਾ ਨਹੀਂ ਲੱਗਦਾ ਤੂੰ।
ਕਹਿੰਦੇ ਆ।
ਉਹ ਮੈਂ ਸਰਪੰਚਾ ਦੱਸੀ ਜਾਂਦਾ ਤੈਨੂੰ, ਮੈਂ ਲੈਤਾ ਸੀ ਨਵਾਂ, ਉਹ ਪੁਰਾਣਾ ਮੈਂ ਵਿੱਚ ਕਟਾਤਾ ਯਾਰ, ਇਹ ਲਿਆ ਹੀ ਫਿਰ ਯਾਰ।
ਹਾਂ, ਅੱਛਾ,
ਮੈਂ ਮੂੰਹ ਨਹੀਂ ਲੈ ਕੇ, ਤੂੰ ਘਰੇ ਫੜਾ ਕੇ ਗਿਆਗਾ।
ਲੈ ਲੈ, ਤੇਰੇ ਕੋਲੇ ਕੀ ਸਬੂਤ ਆ?
ਘਰੇ ਘਰੇ ਫੜਾ ਗਿਆ ਤੇਰੀ ਉਹ ਭੈਣ ਨੂੰ।
ਲੋ ਦੇਖ ਲੈ ਭਾਈ, ਗੱਲ ਬਣਾਤੀ ਯਾਰ।
ਘਰੇ ਵੀ ਆਉਂਦਾ ਹੈ ਤਾਂ ਇਹਨਾਂ ਦੇ, ਬੂ ਮੈਂ
ਓ
ਹਾਏ
ਮਰ
ਵਾਹਿਗੁਰੂ,
ਹਾਏ,
ਜਾ।
ਓ ਭਾਈ ਕਿੱਡੀ ਗੱਲ ਬਣਾਤੀ।
ਹੁਣ ਬਹਿ ਤੇਰੀਆਂ ਗੱਲਾਂ, ਮੈਂ ਰਿਪੋਰਟਰ ਸਾਦਾ
ਕਰਦੀ ਕਰਦੀ ਕਰਦੀ, ਕਿਸੇ ਮਰਜ਼ੀ ਨੂੰ ਸੱਦ ਲਾ।
ਉਹ ਜਮੀ ਇਹਦਾ ਧੱਕਾ ਸ਼ਰਿਆਮ
ਹਾਂ
ਹੁਣ ਨਹੀਂ ਮੈਂਬਰ ਬਾਦ ਦਾ ਸਰਪੰਚ ਆ, ਹੁਣ ਤੂੰ ਖੜਾ ਨਾ।
ਬਚਣਾ ਚਾਹੀਦਾ ਵੀ ਨਹੀਂ। ਉਹ ਮੈਂਬਰਾ, ਮੈਨੂੰ ਐ ਤਾਂ ਦੱਸ ਦੇ, ਪਹਿਲਾਂ ਤੂੰ ਦੱਸ ਨਾ ਮੈਨੂੰ, ਐ ਤਾਂ ਦੱਸ ਦੇ, ਇਹਨੇ ਫੋਨ ਕਾਹਤੋਂ ਲੈ ਕੇ ਦਿੱਤਾ?
ਹਾਂ ਹਾਂ,
ਲੈ ਮੈਂ ਕਹੀ ਜਾਨੀ ਆ, ਮੈਨੂੰ ਨਹੀਂ ਪਤਾ ਹੈਗਾਗਾ।
ਕਿਵੇਂ ਸਰਪੰਚ ਮੈਂਬਰ ਨਾਲ ਸੀਗਾ ਕੁਝ ਗੱਲਬਾਤ?
ਕੋਈ ਗੱਲਬਾਤ ਨਹੀਂ ਹੈਗੀ, ਨਾਲ ਗਲਤ ਬਣਾਉਣ ਦੀ ਕੋਈ ਲੋੜ ਨਹੀਂ ਮੈਨੂੰ। ਹਾਂ,
ਹੋਰ ਕੀ ਲੱਗਦਾ ਤੇਰਾ?
ਕੀ ਲੱਗਦਾ ਫਿਰ ਇਹ ਤੇਰਾ
ਮੇਰਾ ਭਾਈਆਂ ਵਰਗਾ ਇਹ।
ਹਾਂ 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 ਹਾਂ, ਭਾਈਆਂ ਵਰਗਾ ਤਾਂ ਹੈਗਾ ਯਾਰ।
ਹਾਂ, ਮੇਰਾ ਭਾਈ ਹੈਗਾ।
ਪਹਿਲਾਂ ਪਹਿਲਾਂ
ਉਹੀ
ਹੈ?
ਪਹਿਲਾਂ ਪਹਿਲਾਂ
ਭਰਾ ਹੀ ਹੁੰਦੇ ਨੇ।
ਪਹਿਲਾਂ ਪਹਿਲਾਂ ਭਰਾ ਹੀ ਬਣਦੇ ਹੁੰਦੇ ਆ।
ਹਾਂ ਸੱਚ, ਹਾਂ, ਮੈਨੂੰ ਤਾਂ ਕਦੇ ਮੇਰੇ ਭਰਾ ਨੇ ਲੈ ਕੇ ਨਹੀਂ ਦਿੱਤਾ ਫੋਨ।
ਲੈ ਮੈਂ ਨਹੀਂ ਬਣਿਆ ਸਿੰਦਰ ਦਾ ਭਰਾ ਹੈ? ਉਹ ਖੜ ਜਾ, ਉਹ ਤਾਂ ਗੱਲ ਛੱਡ, ਮੇਰੀ ਗੱਲ ਸੁਣ ਲਾ, ਭਰਾ ਭਰੂ ਕਦੇ ਨਹੀਂ ਫੋਨ ਲੈ ਕੇ ਦਿੰਦੇ।
ਆਪਦੇ ਮੂੰਹੋਂ ਤਾਂ ਗੱਲ ਨਿਕਲ ਹੀ ਆਉਂਦੀ ਆ।
ਤੈਨੂੰ ਲੈ ਕੇ ਦਿੱਤਾ ਤੇਰੇ ਭਰਾ ਨੇ?
ਮੈਨੂੰ ਤਾਂ ਕੋਈ ਨਹੀਂ ਲੈ ਕੇ ਦਿੱਤਾ ਕਦੇ ਸਿੰਦਰ ਨੇ ਲੈ।
ਹਾਂ, ਮੈਂ ਵੀ ਐਂ ਕਹਿਣਾ ਸਰਪੰਚਾ, ਐਂ ਤਾਂ ਮੈਂ ਕਹਿਣਾ ਯਾਰ। ਹਾਂ ਹਾਂ, ਉਹ
ਇਹ ਅਸੀਂ ਕਹਿੰਦੇ ਵੀ ਤੂੰ ਗਲਤ ਹੈ, ਗਲਤ ਹੈ,
ਹਾਂ, ਗਲਤ ਆ,
ਨਹੀਂ,
ਗਲਤ ਹੈ, ਇਹ ਵੀ ਗਲਤ ਹੈ।
ਕੋਈ ਗਲਤ ਨਹੀਂ ਹੈਗੀ, ਬੈਬਤਾ ਨਾ ਕਰ।
ਤਾਂ ਹੀ ਦੀਪੀ ਨਾਲ ਖੜਦੀ ਤੀ ਉਹਦੇ।
ਮੇਰਾ ਸਰਪੰਚਾ ਹੁਣ ਖੂਨ ਖੋਲੀ ਜਾਂਦਾ, ਹੁਣ ਮੈਨੂੰ ਗੰਡਾਸਾ ਦੇ ਦੇ ਜਿੱਥੋਂ ਮਰਜ਼ੀ ਲੱਭ ਕੇ ਦੇ।
ਹਾਂ
ਕੋਈ ਨਾ, ਮਾੜਾ ਜਿਹਾ ਮੈਨੂੰ ਕਨਫਰਮ ਤਾਂ ਕਰ ਲਈਏ ਵੀ ਗੱਲਬਾਤ ਹੈ ਜਾਂ ਨਾ ਹੈ,
ਹਾਂ,
ਕੋਈ ਗੱਲਬਾਤ ਨਹੀਂ ਹੈਗੀ
ਪੱਕੀ ਪ੍ਰੂਫ ਹੈ।
ਪੁੱਛੋ ਪੁੱਛੋ
ਸਰਪੰਚ।
ਮੈਂ ਖੜ,
ਪੁੱਛੋ, ਚੁੱਪ ਕਰ ਜਾ।
ਨਾਲ ਮੇਰੀ ਗੱਲ ਸੁਣ ਸਰਪੰਚ ਨਹੀਂ।
ਤੂੰ ਮੇਰੀ ਗੱਲ ਸੁਣ ਲੈ, ਤੂੰ ਦੱਸਦੀ ਆ ਵੀ ਤੈਨੂੰ ਫੋਨ ਇਹਨੇ ਕਿਉਂ ਲੈ ਕੇ ਦਿੱਤਾ ਕਿ ਮੈਂ ਉਹਨੂੰ ਲਾਵਾਂ ਫੋਨ?
ਹਾਂ, ਮੈਨੂੰ ਕਿਵੇਂ ਵੀ ਨੀ ਲੈ ਕੇ ਦਿੱਤਾ। ਮੈਂ
ਉਹ ਲਿਆਈ ਐ, ਮੈਂ ਕਾਹਨੂੰ ਯਾਰ, ਮੈਂ ਤਾਂ ਵਿੱਚ ਕਟਾਇਆ ਸੀ ਉਹ ਦੁਕਾਨ ਤੋਂ।
ਕਿੱਥੋਂ ਲੈ ਕੇ ਆਈ ਹੈ?
ਤੂੰ ਕਿਹਦੇ
ਹਾਂ
ਇਹਦੇ ਕੋਲ ਪੈਸੇ ਕਿੱਥੋਂ ਆਏ ਫਿਰ?
ਪਟਾ ਕੇ ਆਇਆ? ਚੱਲ ਚੱਲੀਏ।
ਇੰਨੇ ਪੈਸੇ ਕਿੱਥੋਂ
ਹਾਂ,
ਤਾਂ ਮੈਂਬਰ ਨੇ ਲੈ
ਆਏ?
ਉਹ ਹੋਰ ਹੋਰ
ਕੇ ਦਿੱਤਾ, ਮੈਂ ਤਾਂ ਮੈਂਬਰ ਨੇ ਲਿਆ ਕੇ ਦਿੱਤਾ।
ਇਹ ਮੈਂਬਰ ਨੇ,
ਲੈ ਫੇਰ ਮੈਂਬਰ, ਫੇਰ ਮੈਂਬਰ
ਇਹ ਤਾਂ ਆਪ ਹੀ
ਹਾਂ ਫਿਰ
ਗਲਤ ਹੈ।
ਮੰਨੀ ਜਾਂਦੀ ਐ।
ਇਹ ਤਾਂ ਫਸ ਗਏ ਦੋਨੇ।
ਹਾਂ
ਮੇਰੀ
ਮੇਰੀ
ਫਸ ਗਏ।
ਯਾਰ ਸਰਪੰਚਾ, ਮੇਰੀ ਗੱਲ ਸੁਣ ਯਾਰ, ਮੈਂ ਤਾਂ ਪੁਰਾਣਾ ਸੀ, ਵਿੱਚ ਕਟਾਤਾ ਯਾਰ, ਹੁਣ ਮੈਨੂੰ ਕੀ
ਗੱਲ ਸੁਣ,
ਕਿਹੜੀ ਦੁਕਾਨ ਤੇ?
ਪਤਾ ਅਗਲਾ ਕਿਹਨੂੰ ਦਿੰਦਾ
ਕਿਹੜੀ ਦੁਕਾਨ
ਕਿਹੜੀ ਦੁਕਾਨ ਤੇ
ਯਾਰ।
ਤੇ?
ਕਿਹੜੀ?
ਆਹਾ ਆਪਣੇ ਅੱਡੇ ਤੇ ਜਿਹੜੀ, ਹਾਂ ਹਾਂ, ਅੱਡੇ ਤੇ।
ਅੱਡੇ ਤੇ? ਤੇ ਤੂੰ ਬਈ ਪੈਸੇ ਕਿੱਥੋਂ ਲੈਤੇ?
ਮੈਂ ਤਾਂ ਮੈਂਬਰ ਨੇ ਦਵਾਇਆਗਾ।
ਇਹਦਾ ਗੱਲ ਫੇਰ ਉੱਥੇ ਆ ਗਈ। ਓਏ ਓ ਮੇਰੀ ਗੱਲ ਸੁਣ, ਓ ਯਾਰ ਤੂੰ ਐਡਾ ਬੇਸ਼ਰਮ ਬੰਦਾ ਓਏ, ਐਡਾ ਉਹ ਮੈਂ ਕਹਣਾ ਨੱਕ ਡਬੋ ਕੇ ਮਰ ਜਾ ਖੂਹ ਚ।
ਮੈਂਬਰਾ ਤੂੰ ਖੜ ਜਾ, ਬਸ ਇੱਥੇ ਹੀ ਖੜ ਜਾ। ਹਾਂ ਉਹ
ਉਹ ਮਾਰ ਸਾਲ ਮੇਰਾ ਸਾਲਿਆ, ਉਹ ਤੇਰੇ ਘਰ ਵਾਲੀ ਗਲਤ, ਉਹ ਸਾਡੇ ਘਰੇ ਗੜਾਸੇ ਪਿਆ ਵੜ ਦੇ, ਉਹ ਵੜ ਦੇ, ਵੜ ਦੇ, ਗੱਲ ਸਹੀ ਆ, ਵੜ ਦੇ ਮੇਰੇ ਸਾਲਿਆਂ ਨੂੰ।
ਸਰਪੰਚਾ ਮਰਵਾਤਾ ਮੈਨੂੰ ਤੂੰ ਬਿੰਦਰੀ।
ਗਲਤ ਗੱਲ ਹੈ ਹਨਾ, ਇਹ ਤੀਵੀਆਂ ਚ ਗਲਤ ਚਰਾਨਾ
ਹਾਂ
ਕਦੋਂ ਮਰਵਾਤਾ?
ਲੱਗ ਗਈ।
ਆ ਜਾ, ਆ ਜਾ, ਵੜ ਦੇ, ਵੜ ਦੇ।
ਮੈਂ ਤਾਂ ਨਿਕਲਾਂ।
ਨਾ ਮੇਰੀ ਗੱਲ ਸੁਣ।
ਕੌਣ ਮਰਵਾਈ ਜਾਂਦਾ ਗਾ ਇਹਦੇ?
ਓਹੋ, ਉਹ ਕੁਛ ਨਹੀਂ ਹੁੰਦਾ, ਆਈਂ ਰਹਿਣ ਦੇ। ਆ ਜਾ, ਆ ਜਾ, ਆ ਜਾ,
ਬੇ ਛੱਡ ਦੇ
ਨਾ।
ਛੱਡ ਦੇ।
ਕੰਜਰਾ।
ਨਾ ਮੇਰੀ ਗੱਲ ਸੁਣ, ਕਿ ਖੜ ਜਾ ਇੱਕ ਮਿੰਟ, ਇੱਕ ਮਿੰਟ। ਮੈਨੂੰ ਇਹਦਾ ਫੋਨ ਕੀ ਨਹੀਂ ਦਵਾਇਆ
ਹਾਂ, ਇਹ ਦੱਸ ਦੇ
ਬੇ ਪੈਂਪਰ ਨੇ ਦਬਾਇਆ ਸੀ ਮੈਨੂੰ ਤਾਂ।
ਕਲੀਅਰ ਕਰ ਇਹਨੂੰ, ਕਹਦੇ ਹੁਣੀ ਕਰ, ਨਹੀਂ ਵੱਢੂ ਲੱਤਾਂ ਤੇਰੀਆਂ।
ਕਿਉਂ ਦਬਾਇਆ ਤੀ?
ਉਹ ਤਾਂ ਉਹੀ ਦਬਾਇਆ ਸੀ, ਉਹ ਤਾਂ ਊਂ ਕਹਿੰਦਾ ਚੱਲ ਫੋਨ ਫਾਨ ਲਾਉਣ ਵਾਸਤੇ ਵੀ ਘਰ ਵਾਸਤੇ।
ਫੋਨ ਕਿਉਂ ਲਾਉਣਾ ਹੈ ਮੈਨੂੰ ਐਂ ਦੱਸ।
ਵੀ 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 ਗੱਲ ਕਰ ਲਿਆ ਕਰਾਂਗੇ।
ਮੇਰੀ ਗੱਲ ਸੁਣ ਲੈ ਸਰਪੰਚ, ਆਏ ਜੀ
ਹਾਂ
ਹਾਂ, ਮੇਰੇ ਘਰ ਨੇ ਇਹ ਗਲਤੀ ਕੀਤੀ ਹੁੰਦੀ ਨਾ, ਮੈਂ ਤਾਂ ਟੋਟੇ ਟੋਟੇ ਕਰ ਦਿੰਦਾ, ਬੇਸ਼ੱਕ ਮੈਂ ਥੱਕ ਹੀ ਜਾਂਦਾ ਕਰਦਾ ਟੋਟੇ।
ਕੋਈ ਗੱਲ ਨਹੀਂ।
ਹੋ ਤੂੰ ਮੈਨੂੰ ਕੁੱਟ ਕੇ ਦਿਖਾਵੇਂ ਪਹਿਲਾਂ।
ਓਏ ਊਂ ਇਹ ਤਾਂ ਗੱਲ ਹੈ, ਉਦਾਹਰਨ ਦਿੰਦਾ ਮੈਂ ਇਹਨਾਂ ਨੂੰ।
ਤੂੰ ਗੱਲ ਹੈ, ਤੂੰ ਹੀ ਗਲਤ ਹੋਏਗਾ, ਮੈਂ ਕੋਈ ਨਹੀਂ ਹੁੰਦੀ
ਹਾਂ
ਚੱਲ ਨਹੀਂ ਘਰੇ, ਚੱਲ ਘਰੇ, ਤੈਨੂੰ ਮੈਂ ਦੱਸਦਾ ਪਤਾ।
ਲੋਕਾਂ ਨਾਲ।
ਚੱਲ ਚੱਲ ਭਾਈ, ਉਹ ਮੇਰੀ ਗੱਲ ਯਾਰ, ਇਹ ਰੌਲਾ ਸਮਝਦਾ ਨਹੀਂ, ਮੈਨੂੰ ਇੱਕ ਮਿੰਟ ਫੋਨ ਕਰਨ ਦੇ।
ਚੱਲ ਕੁੱਟੀ ਨਾ, ਉਹ ਸਮਝਾ ਦੀ ਹਨਾ।
ਬੇ ਸਰਪੰਚ ਆ, ਰਹਿਣ ਦੇ ਬੇ, ਬਖਸ਼ ਦੇ, ਬਖਸ਼ ਦੇ, ਰਹਿਣ ਦੇ।
ਤੂੰ ਗੱਲ ਦੱਸ ਦੇ ਵੀ ਤੈਨੂੰ, ਤੂੰ ਗੱਲ ਦੱਸ ਦੇ।
ਤੈਨੂੰ ਨਹੀਂ ਮੈਂ ਬਖਸ਼ਦਾ, ਮੈਂ ਰਿਜ਼ਲਟ ਤਾਂ ਕਢਾ ਲਾਂ। ਲੈ ਮੈਂ ਹੁਣੇ ਕਰਦਾ ਫੋਨ, ਰੌਲਾ ਹਜੇ ਨਿਬੜਿਆ ਨਹੀਂ, ਆਪਾਂ ਸਾਹਿਬ ਨੂੰ ਕਰਦੇ
ਕਰ ਕਰ।
ਬੇ ਹਟ ਜਾ ਸਰਪੰਚ।
ਲੰਬੂ ਨੂੰ।
ਕਰ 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 ਫੋਨ ਕਰ ਸਰਪੰਚਾ।
ਹੈਲੋ ਲੰਬੂ ਜੀ, ਕੇਸ ਵੱਡਾ ਪੈ ਗਿਆ।
ਹਾਂ।
ਕੋਈ ਦੱਸ ਉਸ ਹੁੰਦਾ ਕਈ ਵਾਰੀ।
ਉਹ ਦੇਖੋ ਮੇਜਰ ਹੈਗਾ ਮੈਂਬਰ ਘਰੇ?
ਦੇਖਦਾ ਜਨਾਬ।
ਹਾਂ।
ਮੈਂਬਰ।
ਕਿਹੜਾ ਜਨਾਬ?
ਆ ਜਾ, ਆ ਜਾ ਮੈਂਬਰ।
ਸਤਿ ਸ੍ਰੀ ਅਕਾਲ ਜੀ।
ਉਹ ਕੀ ਹਾਲ ਆ ਮੈਂਬਰਾ?
ਵਧੀਆ ਜੀ, ਵਧੀਆ ਵਧੀਆ। ਹੋਰ ਠੀਕ ਹੋ?
ਹਾਂ, ਬਸ ਤਾਂ ਠੀਕ ਆ, ਤੂੰ ਦੱਸ ਕਿਤੇ ਉਹ ਬਸ ਹੱਥ ਦਾ ਰਹਿਣ ਦੇ ਤੂੰ।
ਹੋਰ ਬਾਈ?
ਉਹ ਤੈਨੂੰ ਲੈਣ ਆਏ ਆ।
ਹਾਂ।
ਚਾਹ ਪਾਣੀ
ਨਾ ਨਾ, ਚਾਹ ਨਹੀਂ, ਤੈਨੂੰ ਜਾ ਕੇ ਲੱਸੀ ਪਿਲਾਉਣਾ ਥਾਣੇ ਜਾ ਕੇ, ਚੱਲ।
ਕੀ ਗੱਲ ਹੋ ਗਈ ਜਨਾਬ?
ਉਹ ਗੱਲ ਕੀ ਹੋਣੀ ਸੀ ਯਾਰ, ਤੈਨੂੰ ਪਤਾ ਨਹੀਂ?
ਨਹੀਂ, ਮੈਨੂੰ ਤਾਂ ਕੀ ਪਤਾ ਹੋਣਾ, ਪਤਾ ਤਾਂ ਹੁਣ ਤੁਹਾਨੂੰ ਹੀ ਆ ਮਹਾਰਾਜ।
ਅੱਛਾ, ਗੱਲ ਸੁਣ ਲੈ, ਉਹਨੇ ਸਾਰਾ ਕੁਝ ਦੱਸਤਾ, ਤੂੰ ਥਾਣੇ ਚੱਲ ਹੁਣ।
ਕੀ ਗੱਲ ਹੋ ਗਈ?
ਆਹੋ, ਆਇਆ, ਤੈਨੂੰ ਜਾ ਕੇ ਲੱਸੀ ਪਿਲਾਉਣਾ।
ਜਨਾਬ, ਮੈਂ ਬਿਠਾਉਣਾ ਨੂੰ, ਚਲੋ ਤੁਸੀਂ।
ਹਾਂ ਹਾਂ, ਚੱਲ।
ਜਨਾਬ, ਚਲੋ।
ਉਹ ਬਹਿ ਜਾ ਹੁਣ।
ਉਹ ਜਨਾਬ, ਆਪਣੀ ਪੁਰਾਣੀ ਲਿਆ ਜਾ ਹੈ, ਗੱਲ ਹੈ ਕੋਈ, ਮੈਨੂੰ ਗੱਲ ਦੱਸੋ, ਆਜੋ ਆਪਾਂ ਬਹਿਨੇ ਆ।
ਉਹ ਗੱਲ ਸੁਣ, ਤੂੰ ਬੈਠ ਤਾਂ ਸਹੀ।
ਉਹ ਤੂੰ ਬਹਿ ਜਾ, ਸਾਡੀ ਕਿਸੇ ਨਾਲ ਲਿਹਾਜ਼ ਨਹੀਂ ਹੁੰਦੀ, ਸਾਡੀ ਤਾਂ ਸਕੇ ਪਿਓ ਨਾਲ ਕੋਈ ਰਿਸ਼ਤੇਦਾਰੀ ਨਹੀਂ, ਤੂੰ ਕਿਹੜੀਆਂ ਲਿਹਾਜ਼ਾਂ ਦੀਆਂ ਗੱਲਾਂ ਕਰਦਾ?
ਠੀਕ ਆ ਮਹਾਰਾਜ, ਮੈਂ ਕਹਿੰਦਾ ਸੀ ਚਾਹ ਪਾਣੀ ਲੈ ਲੈਂਦੇ।
ਹਾਂ। ਉਹ ਤੂੰ ਚੱਲ, ਤੈਨੂੰ ਅਸੀਂ ਪਿਆਉਂਦੇ ਉੱਥੇ ਜਾ ਕੇ ਸ਼ਰਬਤ।
ਗੱਲ ਸੁਣ ਲੈ, ਸਾਡਾ ਨਾ ਦੋਸਤ ਆ ਨਾ ਕੋਈ ਦੁਸ਼ਮਣ ਹੈ, ਸਮਝ ਗਿਆ ਨਾ?
ਹਾਂ।
ਨਾ, ਗੱਲ ਤੁਹਾਡੀ ਪਰ ਆਏ ਸੀ, ਮਾੜਾ ਜਿਹਾ ਮੈਨੂੰ ਦੱਸ ਦਿੰਦੇ।
ਚੱਲ ਬਈ। ਜਨਾਬ, ਚਲੋ ਚਲੋ, ਇਹਦਾ ਤੁਹਾਨੂੰ ਦੱਸਦੇ ਆ ਸਾਰਾ ਕੁਝ ਹੋਗਾ ਸਾਨੂੰ ਨਾਲੇ ਮਾੜਾ ਜਿਹਾ।
ਉਹ ਜਨਾਬ, ਮੈਂ ਇੱਕ ਮਿੰਟ ਜੀ, ਇੱਕ ਮਿੰਟ, ਮਾੜਾ ਜਿਹਾ ਇੱਕ ਮਿੰਟ।
ਉਹ ਕੀ ਹੋ ਗਿਆ ਤੈਨੂੰ?
ਬਸ ਆਇਆ।
ਉਹ ਤੂੰ ਮੇਰੀ ਗੱਲ ਸੁਣ, ਤੂੰ ਇੱਥੇ ਨਾ ਸੇਵਾ ਕਰਾਣੀ, ਤੈਨੂੰ ਫੋਨ ਫਾਨ ਤੇਰਾ, ਚੱਲ ਉਧਰ।
ਉਹ ਮੋਬਾਈਲ ਲਿਆਉਣਾ ਸੀ।
ਉਹ ਤੂੰ ਬਹਿ ਜਾ, ਮੈਥੋਂ ਹੋਰ ਨਾ ਡਾਂਗਾ ਖਾ ਲਈ ਇੱਥੇ ਹੀ।
ਬੈਠ ਓਏ।
ਮੋਬਾਈਲ।
ਜਨਾਬ, ਹੋ ਗਿਆ।
ਬੈਠ।
ਉਹ ਮੈਨੂੰ ਦੱਸਦਾ ਦਿਓ ਜੀ।
ਉਹ ਤੈਨੂੰ ਦੱਸ ਦਿਆਂ ਮਾੜਾ ਜਿਹਾ, ਕੋਈ ਨਹੀਂ।
ਨਾ ਮੇਰੀ ਗੱਲ ਸੁਣ, ਤੂੰ ਤਾਂ ਮੈਨੂੰ ਕਹਿੰਦੀ ਸੀ ਮੈਨੂੰ ਬੁਲਾਉਂਦੀ ਨਹੀਂ ਹੈਗੀ ਕੀ ਹੈ, ਮੈਨੂੰ ਲੱਗਦਾ ਹੁਣ ਤੂੰ ਫੇਰ ਡੱਕਾ ਸਿੱਟਣ ਲੱਗ ਗਈ ਉਧਰ।
ਮੈਂ ਕਦੋਂ ਉਹਨੂੰ ਬੁਲਾਉਣੀ ਆ? ਆਪੇ ਘਰੇ ਆ ਗਿਆ ਸੀ ਜ਼ਬਰਦਸਤੀ।
ਐ ਕਿਵੇਂ ਕੋਈ ਘਰੇ ਵੜ ਜੂ ਕਿਸੇ ਦੇ? ਆ ਮੇਰੇ ਸਾਹਮਣੇ ਆਇਆ, ਦੇਖ ਕਿਵੇਂ ਨਾਲ ਖੜੀ ਸੀ ਉਹਦੇ।
ਦੇਖੀ ਮੈਂ ਕੀ ਕਰਾਂ, ਪਤਾ ਨਹੀਂ ਬਾਪੂ ਨਾਲ ਕੀ ਗੱਲਾਂ ਕਰੀ ਜਾਂਦਾ, 4 ਵਜੇ ਆਉਂਗਾ, 4 ਵਜੇ, ਇਹੀ ਪਤਾ ਨਹੀਂ ਕਿਹੜੀ ਦਵਾਈ ਦੇ ਕੇ ਜਾਂਦਾ।
ਉਹੀ ਤਾਂ ਦੇਖਣਾ ਆਇਆ ਮੈਂ ਵੀ ਕਿਹੜੀ ਦਵਾਈ ਦੇ ਕੇ ਆਉਂਦਾ। ਬਸ ਤੂੰ ਮੇਰੀ ਗੱਲ ਸੁਣ ਲੈ ਇੱਕ, ਕਿਤੇ ਉਹੀ ਗੱਲ ਨਾ ਹੋ ਜੇ ਤੂੰ ਦੁਬਾਰੇ ਉਧਰ ਨੂੰ ਢਲ ਜੇ।
ਮੈਨੂੰ ਲੋੜ ਨਹੀਂ ਹੈਗੀ ਉਹਦੇ ਵੱਲ ਜਾਣ ਦੀ, ਮੈਂ ਤਾਂ ਕਦੋਂ ਦਾ ਛੱਡਤਾ ਉਹਨੂੰ।
ਲੈ, ਟਾਈਮ ਪਤਾ ਨਹੀਂ ਕਿੰਨਾ ਕੁ ਹੋ ਗਿਆ ਹੋਊ। ਛਿੰਦਰ ਪੁੱਤ।
ਹਾਂ ਬਾਪੂ।
ਮੈਨੂੰ ਟਾਈਮ ਤਾਂ ਦੱਸ ਕਿੰਨਾ ਕੁ ਹੋ ਗਿਆ ਭਾਈ?
ਬਾਪੂ, 4 ਵੱਜ ਗਏ ਨੇ।
4 ਵੱਜ ਗਏ?
ਹਾਂ।
ਅੱਛਾ ਅੱਛਾ, ਚੱਲ ਕੋਈ ਨਹੀਂ।
ਓਏ ਸਤਿ ਸ੍ਰੀ ਅਕਾਲ ਬਾਪੂ ਓਏ।
ਸਰਪੰਚ ਆ ਗਿਆ?
ਆ ਗਿਆ ਮੈਂ ਤਾਂ।
ਆ ਜਾ, ਆ ਜਾ, ਬਹਿ ਜਾ।
ਪਰ ਬਸ਼ਰਮ ਬੰਦੇ ਹਟੇ ਨਹੀਂ ਆਉਣੋਂ।
ਕਿਵੇਂ ਕਿਵੇਂ? ਉਹ ਮੱਘਰ ਸਿਆ, ਮੇਰੀ ਗੱਲ ਸੁਣ, ਹੁਣ ਤੂੰ ਵਾਹਵਾ ਚਿਰ ਦਾ ਆਇਆ ਹੋਇਆ, ਘਰੇ ਜਾ ਵੜਦਾ ਭਾਈ।
ਉਹ ਕੋਈ ਨਹੀਂ ਬਾਪੂ, ਮੈਂ ਤਾਂ ਸਾਰੇ ਕੰਮ ਨਿਮੇੜ ਕੇ ਹੀ ਆਇਆਗਾ।
ਨਿਮੇੜ ਕੇ ਆਇਆ?
ਹਾਂ, ਤੂੰ ਫਿਕਰ ਨਾ ਕਰ।
ਓ ਬਾਪੂ, ਮੇਰੀ ਗੱਲ ਸੁਣ, ਅੱਜ ਮੈਨੂੰ ਲੱਗਦਾ ਤੈਨੂੰ ਦਵਾਈ ਮਿਲਦੀ ਨਹੀਂ।
ਕਿਉਂ? ਉਹ ਸਰਪੰਚ ਸਾਹਿਬ, ਮੈਂ ਮੱਘਰ ਨੂੰ ਭੇਜ ਦਿੰਦਾ, ਦਵਾਈ ਬਿਨਾਂ ਨਹੀਂ ਮੇਰਾ ਸਰਨਾ। ਕੱਲ ਮੈਨੂੰ ਦਿਸਣ ਲੱਗ ਗਿਆ ਸੀ, ਜੇ ਅੱਜ ਮੈਂ ਪੀ ਲਈ ਮੈਨੂੰ ਦਿਸਣ ਲੱਗ ਜੂ ਸਰਪੰਚਾ।
ਉਹ ਕੋਈ ਨਾ ਬਾਪੂ, ਕੀ ਬੁੜਬੁੜ ਜੀ ਕਰੀ ਜਾਂਦਾ? ਅੱਛਾ ਨਾਲੇ ਮੈਨੂੰ ਐ ਦੱਸ ਸਰਪੰਚਾ, ਕਿਹੜੀ ਦਵਾਈ ਪਿਉਣਾ ਯਾਰ ਤੂੰ, ਮੈਨੂੰ ਵੀ ਦਿਖਾ ਨਾ।
ਉਹ ਕਿਉਂ ਤੂੰ ਡੀਸੀ ਲੱਗਿਆ?
ਚੱਲ ਮੈਨੂੰ ਦੱਸ ਦੇ ਫਿਰ ਕਿਹੜੀ ਦਵਾਈ ਆ।
ਉਹ ਮੈਂ ਦੱਸੂ ਸਿੰਦਰੇ, ਮੇਰੀ ਗੱਲ ਸੁਣ। ਹੁਣ ਜਦੋਂ ਮੈਂ ਕੱਲ ਦਵਾਈ ਲੈਤੀ ਨਾ ਉਹ, ਤੇ ਮੈਨੂੰ ਐ ਲੱਗੇ ਵੀ ਮੈਨੂੰ ਦਿਸਣ ਲੱਗ ਗਿਆ, ਪਰ ਦਿਸਣ ਤਾਂ ਨਹੀਂ ਲੱਗਿਆ ਮੈਨੂੰ। ਐ ਵੀ ਜਿਵੇਂ ਚਾਰ ਕੁ ਡੰਗ ਇਹ ਪੀ ਲਈ, ਇਹਨੇ ਲਿਆਤੀ ਦਵਾਈ, ਤਾਂ ਮੈਨੂੰ ਦਿਸਣ ਲੱਗ ਜੂ ਪੁੱਤ।
ਉਹ ਤੈਨੂੰ ਕਾਹਨੂੰ ਦਿਸਣ ਲਾਉਂਦਾ ਮਾਸੜਾ, ਇਹ ਤਾਂ ਆਪ ਦਿਸਣ ਲਾਉਂਦਾਗਾ, ਮੈਂ
ਹਾਂ।
ਓਏ ਤੂੰ ਮੈਨੂੰ ਐ ਦੱਸ ਯਾਰ, ਤੂੰ ਚਾਹੁੰਨਾ ਕੀ ਆ ਅਸਲ ਵਿੱਚ?
ਜਾਣਦਾ ਨਾ ਇਹਨੂੰ। ਉਹ ਮੈਨੂੰ ਤੂੰ ਦੱਸ ਯਾਰ, ਤੂੰ ਕੀ ਚਾਹੁੰਦਾਗਾ?
ਤੂੰ ਜਦੋਂ ਵੀ ਦੇਖੋ ਤੂੰ ਇੱਥੇ ਹੀ ਬੈਠਾ ਰਹਿਣਾ, ਉਹ ਕੰਮ ਧੰਦਾ ਨਹੀਂ ਤੈਨੂੰ ਕੋਈ?
ਉਹ ਮੈਨੂੰ ਲੱਗਦਾ ਕੰਮ ਧੰਦਾ ਤੈਨੂੰ ਵੀ ਨਹੀਂ ਹੈਗਾ। ਓਏ ਸਰਪੰਚ ਆ ਤੂੰ, ਉਹ ਜਾ ਕੇ ਕੋਈ ਹੋਰ ਰੌਲੇ ਨਿਬੇੜ ਲਾ, ਇੱਥੇ ਆਇਆ ਨਾ ਮੂੰਹ ਚੱਕ ਕੇ ਤੂੰ।
ਉਹ ਰੌਲੇ, ਉਹ ਮੈਂ ਸਮਾਜਿਕ ਸੇਵਕ ਵੀ ਐ, ਦਵਾਈ ਦਵੂਈ ਵੀ ਦਵਾਉਣੀ ਪੈਂਦੀ ਐ।
ਉਹ ਜਾਣਦਾ, ਓ ਮੈਂ ਜਾਣਦਾ ਤੇਰੀ ਸਮਾਜ ਸੇਵਾ ਨੂੰ। ਮੇਰੀ ਗੱਲ ਸੁਣ ਲੈ, ਮੇਰਾ ਬਲੱਡ ਨਾ ਵਧਾ, ਚੁੱਪ ਕਰਕੇ ਤਿੱਤਰ ਹੋ ਜਾ ਇੱਥੋਂ।
ਉਹ ਮਗਰ ਮਗਰ
ਜਰਾ ਮੇਰੀ ਗੱਲ ਸੁਣ ਲਾ। ਉਹ ਬਾਪੂ ਚੁੱਪ ਕਰ।
ਹਾਂ,
ਰੌਲਾ ਅਸਲ ਵਿੱਚ ਪਤਾ ਕਿਹਦਾ?
ਕਿਹਦਾ?
ਤੂੰ ਯਾਰ ਸ਼ਰਤੀ ਰੱਖ, ਠੀਕ ਹੈ? ਜਾਂ ਤਾਂ ਸਿੰਦਰ ਮੇਰੀ ਤੇ ਜਾਂ ਸਿੰਦਰ ਤੇਰੀ।
ਉਹ ਕਿਵੇਂ ਕਿਵੇਂ
ਚੱਲ ਐ ਕਰ ਫਿਰ,
ਓ ਬਾਪੂ ਕਬੂਤਰੀ ਦੀ,
ਕੀ ਕੀ ਜਾਂਦੇ?
ਕਬੂਤਰੀ ਆ ਲਾਲ ਅੱਖਾਂ ਵਾਲੀ ਕਬੂਤਰੀ ਤਾਂ ਨਹੀਂ ਤੇਰੇ ਕੋਲੇ ਜਾਣ ਦਿੰਦਾ ਮੈਂ। ਜੇ ਐਡੇ ਹੀ ਆ ਨਾ ਤਾਂ ਟਾਈਮ ਪਾ ਲਾ ਓਏ।
ਉਹ ਲਾਲ ਕਬੂਤਰੀ ਮੇਰੀ ਸੀ ਤੇ ਤੂੰ ਚੋਰੀਆਂ ਫੜਨ ਨੂੰ ਫਿਰਦਾ।
ਓਏ ਤੂੰ ਟਾਈਮ ਪਾ ਲਾ, ਜਿਹੜਾ ਤਕੜਾ ਹੋਇਆ ਉਹ ਲੈ ਜੂ।
ਓ ਯਾਰ ਪਾਲਾ ਟਾਈਮ ਯਾਰ ਤੂੰ
ਉਹ ਮਗਰ ਚਾ
ਪਾ ਲਾ ਫਿਰ 10,
ਲੈ ਬੋਲ।
ਸਰਪੰਚ, ਉਹ ਮੇਰੀ ਗੱਲ ਸੁਣੋ।
ਚੱਲ ਸਵੇਰੇ 10 ਵਜੇ ਦਾ ਮਿਲ
ਉਹ ਸਵੇਰੇ 10 ਵਜੇ ਤਾਂ ਮੈਂ ਕਿਸੇ ਦਾ ਮਸਲਾ ਨਿਬੇੜਨਾ, 11 ਵਜੇ ਥਾਣੇ 'ਚ ਜਾਣਾ।
ਤੇ 11 ਵਜੇ।
ਛਿੰਦਰ,
ਓਏ ਚੱਲ ਛੱਡ, 2 ਵਜੇ ਦਾ ਟਾਈਮ ਰੱਖ।
ਉਹ 2 ਵਜੇ ਯਾਰ ਮੈਂ ਮੇਰੇ ਘਰ ਵਾਲੀ ਨੂੰ ਦਵਾਈ ਦਵਾਉਣੀ ਆ।
ਓਏ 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 ਤੇਰੇ ਚ ਦਮ ਹੀ ਹੈ ਨਹੀਂ ਓਏ ਮਿਲਣ ਦਾ ਇਕੱਲੇ ਨੂੰ ਕੱਲਾ, ਮੈਂ ਜਾਣਦਾ ਤੈਨੂੰ।
ਉਹ ਮਗਰਾ, ਉਹ ਮਗਰਾ, ਮੇਰੀ ਗੱਲ,
ਇਹ ਤਾਂ ਹੁਣ ਚੱਲ ਤੂੰ ਐ ਕਹਦੇ ਯਾਰ ਵੀ ਇਹ ਕਬੂਤਰੀ ਤੇਰੀ ਆ, ਤੈਨੂੰ ਬਖਸ਼ਤਾ।
ਉਹ ਛੱਡਿਆ ਕਰ ਇਹ ਗੱਲ ਆ।
ਹਾਂ
ਤੂੰ ਐਂ ਕਰ ਯਾਰ, ਸ਼ਾਮ ਦਾ ਪਾ।
ਉਹ ਲੈ ਪਾ ਲਾ ਜਿੰਨੇ ਵਜੇ ਦਾ ਮਰਜੀ।
ਚੱਲ ਐਂ ਕਰੀ, ਜਿਹੜਾ ਜਿੱਤ ਗਿਆ ਕਬੂਤਰੀ ਉਹਦੀ, ਠੀਕ ਹੈ?
ਹਾਂ, ਜਿਹੜਾ ਜਿੱਤ ਗਿਆ ਕਬੂਤਰੀ ਉਹਦੀ।
ਤੇ ਜੇ ਮੈਂ ਜਿੱਤ ਗਿਆ ਅੱਖ ਨਾ ਭਰੀ ਇੱਧਰ ਨੂੰ।
ਤੇ ਮੈਂ ਕਹਿਣਾ ਤੂੰ ਮੁੜ ਕੇ ਵੀ ਨਾ ਦੇਖੀ, ਓਏ ਜਿੱਥੇ ਮਰਜੀ ਟੱਕਰ ਲਈ।
ਲੱਗ ਗਈ ਸ਼ਰਤ ਫਿਰ, ਲੱਗ ਗਈ।
ਹਾਂ ਤੂੰ ਲਿਆਈ ਨਾਲੇ ਜਿਹਨੂੰ ਲਿਆਉਣਾ।
ਉਹ ਮੇਰੀ ਗੱਲ ਤਾਂ ਸੁਣ ਲੋ,
ਆ ਜਾ
ਓਏ ਆ ਜਾ, ਓ ਮੈਨੂੰ ਲਾ ਤੂੰ ਨਾ ਖਾ ਲਈ ਮੈਥੋਂ, ਆ ਜਾ।
ਉਹ ਮੇਰੀ ਗੱਲ ਤਾਂ ਸੁਣ ਲੋ ਮੇਰੀ।
ਆ ਜਾ ਆ ਜਾ।
ਬਾਪੂ ਬਾਗੇ ਉਹ।
ਹਾਂ, ਉਹ ਛਿੰਦਰੇ, ਉਹ ਭਗਤਾ ਗਏ, ਉਹਨਾਂ ਦੀ ਕਬੂਤਰਾਂ ਦੀ ਲੜਾਈ ਆਪਣੇ ਘਰੇ ਕਿਉਂ ਲੜਦੇ ਐ?
ਬਾਪੂ ਉਹਨੇ ਸਰਪੰਚ ਨੇ ਨਾ ਕਬੂਤਰੀ ਰੱਖੀ ਸੀ ਇੱਕ, ਉਹਦੀ ਬਾਜੀ ਲਾਉਂਦੇ ਫਿਰਦੇ ਨੇ।
ਹਾਂ ਹੂੰ, ਫਿਰ ਇੱਥੇ ਲੜਾਈ ਕਿਉਂ ਕਰਦੇ? ਮੈਂ ਤਾਂ ਛਿੰਦਰ ਖੂੰਡੀ ਮਾਰੂ ਜੇ ਹੁਣ ਲੜਨ ਲੱਗੇ ਇੱਥੇ।
ਉਹ ਤੈਨੂੰ ਨਹੀਂ ਪਤਾ ਬਾਪੂ, ਬਸ ਚੱਲ ਬਾਗੇ ਉਹ ਤਾਂ।
ਬਾਗੇ ਉਹ ਸਰਪੰਚ ਮੇਰੇ ਵਾਸਤੇ ਦਵਾਈ ਲਿਆਇਆ ਸੀ ਸਿੰਦਰੇ, ਮੈਨੂੰ ਦੇ ਜਾਂਦਾ, ਮੈਂ ਸੌਖਾ ਹੋ ਜਾਂਦਾ।
ਕੋਈ ਨਹੀਂ, ਉਹ ਕਿਹੜਾ ਹਟ ਜੂ ਇੱਥੋਂ ਆਉਣੋਂ।
ਤੂੰ ਵੀ ਮੱਗਰ ਨੂੰ ਕਿਹਾ ਨਹੀਂ ਵੀ ਵਗ ਜਾ ਘਰੇ। ਹੁਣ
ਮੈਂ ਤਾਂ ਕਿੰਨੀ ਵਾਰੀ ਕਿਹਾ ਬਾਪੂ, ਹੋਰ ਦੱਸ ਉਹਨੂੰ ਹੁਣ ਧੱਕੇ ਮਾਰ ਕੇ ਕੱਢ ਦਿੰਦੀ।
ਆ ਸਰਪੰਚ ਹੁਣੇ ਆਇਆ ਸੀ, ਉਹਨੂੰ ਦਵਾ ਲਤਾ।
ਬਾਪੂ ਮੈਂ ਥੋੜਾ ਕਿਹਾ ਸੀ ਜਾਣ ਨੂੰ। ਨਾਲੇ ਮੇਰੀ ਗੱਲ ਸੁਣ ਲਾ, ਤੂੰ ਬਾਲਾ ਨਾ ਇਹਨਾਂ ਗੱਲਾਂ ਦਾ ਬੋਝ ਨਾ ਲੈ ਆਪਦੇ ਦਿਮਾਗ ਤੇ।
ਉਹ ਤਾਂ ਠੀਕ ਹੈ ਪੁੱਤ, ਪਰ ਤੂੰ ਮੱਗਰ ਨੂੰ ਕਹਿਣ ਦੀ ਵਗ ਜਾਂਦਾ, ਸਰਪੰਚ ਬੈਠਾ ਰਹਿੰਦਾ, ਦੋ ਗੱਲਾਂ ਕਰ ਲੈਂਦੇ।
ਉਹ ਕੋਈ ਨਹੀਂ, ਆ ਜਾਊਗਾ ਸਰਪੰਚ ਹੁਣ ਫੇਰ ਮੁੜ ਕੇ।
ਉਹ ਹੁਣ ਕਿੱਥੋਂ ਆਊ ਭਾਈ, ਕੀ ਪਤਾ ਹੈ ਆਊ ਕਿ ਨਾ।
ਤੂੰ ਐਂ ਦੱਸ ਵੀ ਚਾਹ ਪੀਣੀ ਆ?
ਮੈਂ ਸਿੰਦਰ ਚਾਹ ਨਹੀਂ ਪੀਣੀ, ਮੈਨੂੰ ਤਾਂ ਜੇ ਸਰਪੰਚ ਦਵਾਈ ਦੇ ਜਾਂਦਾ ਨਾ ਉਹ ਠੀਕ ਸੀ। ਤੂੰ ਐਂ ਕਰ, ਜੇ ਕੀ ਆ ਇੱਥੇ ਖੜਾ ਤਾਂ ਬੋਲ ਮਾਰ ਲੈ।
ਕੋਈ ਨਹੀਂ, ਦੇਖ ਲਾਂਗੀ, ਜੇ ਆ ਜਾਊਗਾ ਠੀਕ ਹੈ।
ਚੰਗਾ, ਦੇਖ ਲੈ ਮਾੜਾ ਜਿਹਾ।
ਆਹੀ ਹੈ ਜੀ ਘਰ, ਆਹੀ ਹੈ।
ਬੰਦ ਕਰ ਲਓ ਜਨਾਬ। ਜਨਾਬ, ਗੱਲ ਸੀਗੀ ਇੱਕ।
ਹਾਂ ਹਾਂ, ਦੱਸੋ।
ਬੇਨਤੀ ਹੈ ਤੁਹਾਡੇ ਅੱਗੇ।
ਹਾਂ ਹਾਂ, ਦੱਸ।
ਰਪਟ ਤਾਂ ਤੁਸੀਂ ਲਿਖ ਲਈ?
ਲਿਖ ਲਈ।
ਮੈਂਬਰ ਹੁਣ ਬਚਣਾ ਨਹੀਂ ਚਾਹੀਦਾ। ਜਿਹੜੀ ਉਹਦੀ ਸਖਤ ਤੋਂ ਸਖਤ ਸਜ਼ਾ ਬਣਦੀ ਆ, ਉਹ ਤੁਸੀਂ ਉਹਨੂੰ ਦੇ ਕੇ ਹਟਿਓ।
ਉਹ ਤੂੰ ਟੈਨਸ਼ਨ ਨਾ ਲੈ ਭੋਲਾ ਸਿਆ, ਗੱਲ ਸੁਣ ਲੈ।
ਹਾਂਜੀ।
ਇਹ ਤਾੜੀ ਨਾ ਦੋਨਾਂ ਹੱਥਾਂ ਨਾਲ ਵੱਜਦੀ, ਇੱਕ ਹੱਥ ਨਾਲ ਨਹੀਂ ਵੱਜਦੀ। ਸਜ਼ਾ ਉਹਨੂੰ ਜ਼ਰੂਰ ਮਿਲੂ, ਗੱਲ ਸੁਣ ਲੈ।
ਠੀਕ ਹੈ ਜੀ।
ਹਾਂ।
ਸਾਹਿਬ ਜੀ, ਜਿਹੜੀ ਤਾੜੀ ਵਾਲੀ ਗੱਲ ਆ, ਮੇਰੇ ਵਾਲੀ ਤਾੜੀ ਨੂੰ ਮੈਂ ਸਮਝਾ ਲੂੰ।
ਹੂੰ ਹੂੰ ਠੀਕ ਹੈ।
ਪਰ ਜਿਹੜੀ ਮੈਂਬਰ ਵਾਲੀ ਤਾੜੀ ਆ ਨਾ, ਉਹਨੂੰ ਜਿਹੜੀ ਸਜ਼ਾ ਬਣਦੀ ਉਹ ਦੇ ਕੇ ਹਟਿਓ।
ਹਾਂ, ਉਹ ਤਾਂ ਮੈਂ ਸਾਂਭੂ, ਕੋਈ ਗੱਲ ਨਹੀਂ।
ਪਤਾ ਕੀ ਗੱਲ ਆ, ਮੰਨਿਆ ਨਹੀਂ ਸਰਪੰਚ ਕੋਲੇ ਉਹ, ਮਨਾ ਲਿਓ ਉਹਨੂੰ।
ਹੋ ਕਿਹੜੀਆਂ ਗੱਲਾਂ ਕਰਦਾ ਤੂੰ? ਮੰਨਿਆ ਤਾਂ ਕੀ ਨਹੀਂ ਤੇ ਕੰਧਾਂ ਮੰਨ ਜਾਂਦੀਆਂ ਸਾਡੇ ਕੋਲ ਤਾਂ। ਨਾਲੇ ਮੈਂਬਰ ਦੇ ਤਾਂ ਐਂ ਦੇਖੀ ਪੰਜ ਸੱਤ ਪਰਚੇ ਹੋਰ ਵੀ ਪਾਵਾਂਗੇ। ਨਾਲੇ ਮੇਰੀ ਗੱਲ ਸੁਣ, ਮੈਂ ਨਾ ਸਵੇਰੇ ਜਦੋਂ ਨਹਾਉਣਾ, ਨਹਾ ਕੇ ਚੱਕਦਾ ਮੈਂ ਸਰੋਂ ਦੇ ਤੇਲ ਦੀ ਕੌਲੀ, ਐ ਹੱਥਾਂ ਤੇ ਪਾ ਕੇ ਵਾਲਾਂ ਨੂੰ ਲਾਉਣਾ ਤੇ ਬਾਕੀ ਦਾ ਤੇਲ ਬਚ ਜਾਂਦਾ ਨਾ, ਆਹ ਡਾਂਗ ਨੂੰ ਹੀ ਲਾਉਣਾ ਮੈਂ।
ਹਾਂਜੀ। ਠੀਕ ਹੈ ਜੀ।
ਮੈਂਬਰ ਦੀਆਂ ਚੀਕਾਂ ਦੇਖੀ ਪੈਂਦੀਆਂ।
ਠੀਕ ਹੈ ਜੀ।
ਠੀਕ ਹੈ ਨਾ?
ਹਾਂ, ਤੂੰ ਫਿਕਰ ਨਾ ਕਰ।
ਹਾਂ, ਤੂੰ ਟੈਨਸ਼ਨ ਨਾ ਲੈ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ।
ਚਲੋ ਜਨਾਬ, ਚੱਲੀਏ ਹੁਣ। ਚੱਲ ਠੀਕ ਆ, ਕੋਈ ਨਹੀਂ, ਨਿਬੜਦੇ ਆ ਮੈਂਬਰ ਨਾਲ ਅਸੀਂ ਆਪੀ।
ਠੀਕ ਹੈ ਜੀ, ਠੀਕ।
ਚਲੋ ਜਨਾਬ।
ਓਏ ਯਾਰ, ਮੇਰੀ ਗੱਲ ਸੁਣੋ, ਹੋ ਗਿਆ ਸਾਫ ਕਿ ਨਾ?
ਹਾਂਜੀ, ਹੋ ਗਿਆ ਜੀ।
ਚੱਲ ਪਿਆ ਪਾਣੀ?
ਹਾਂ, ਚੱਲ ਪਿਆ ਜੀ।
ਤੇ ਯਾਰ ਤੁਸੀਂ ਫੋਨ ਤਾਂ ਚੱਕ ਲਿਆ ਕਰੋ ਮੇਰਾ।
ਫੋਨ ਚੱਕਦੇ ਆ ਜੀ, ਕਈ ਵਾਰ ਨਹੀਂ ਵੀ ਟਾਈਮ ਲੱਗਦਾ, ਬਾਜ਼ਾਰ ਦੇ ਵਿੱਚ ਹੁੰਦੇ ਆ ਨਾ, ਉਦੋਂ ਨਹੀਂ ਚੱਕਿਆ ਜਾਂਦਾ ਜੀ।
ਉਹ ਤਾਂ ਠੀਕ ਹੈ, ਨਾਲੇ ਤੁਸੀਂ ਹਫ਼ਤੇ 'ਚ ਆਇਆ ਕਰੋ ਰੋਜ਼ ਇੱਕ ਵਾਰੀ।
ਹਫ਼ਤੇ 'ਚ ਦੋ ਗੇੜੇ ਮਾਰਦੇ ਆ ਜੀ ਅਸੀਂ।
ਅੱਛਾ, ਦੋ ਗੇੜੇ ਮਾਰਦੇ ਹੋ?
ਹਾਂ ਜੀ, ਦੋ।
ਮੇਰੀ ਗੱਲ ਸੁਣ, ਜਿਹੜਾ ਰਹਿੰਦਾ ਰਹਿ ਜਾਣ ਦੇ, ਆਪਣੇ ਘਰ ਤੋਂ ਲੈ ਕੇ ਤੇ ਸਿੰਦਰ ਦੇ ਘਰ ਤੱਕ ਜਮਾਂ ਐਂ ਵਧੀਆ ਸਾਫ਼ ਕਰ ਦਿਓ, ਠੀਕ ਹੈ?
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਘਰ ਜਾ ਕੇ ਜੀ।
ਬਾਕੀ ਚਾਹ ਪਾਣੀ ਬਣਿਆ ਪਿਆ, ਪੀ ਜਿਓ ਤੇ ਹੱਥ ਨੇ ਜੇ ਪੀਣੀ।
ਕੋਈ ਗੱਲ ਨਹੀਂ, ਠੀਕ ਹੈ ਜੀ।